ਭ- ਭਗਵੰਤ ਸਿੰਘ ਮਾਨ ਨੇ, ਸਰਕਾਰ ਨੇ ਕਿਹਾ ਸੀਗਾ ਵੀ ਮੰਨ ਕੇ ਚੱਲ ਮੈਂ ਆਮ ਜਨਤਾ ਦਾ ਵੀ ਲੇਬਰ ਕੰਮ ਕਰੇਗੀ। ਇੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਪੋਕਲੇਨਾਂ ਉਤ- ਉਤਾਰ ਕੇ ਇਹਨਾਂ ਨੇ ਅ, ਕੰਮ ਕਰ ਰਿਹਾ ਜੀ। ਤੇ ਸਾਡੀ ਇਹੀ ਬੇਨਤੀ ਆ ਵੀ ਆ ਜਿਹੜੀ ਮਸ਼ੀਨਾਂ ਪੰਜਾਹ ਪੰਜਾਹ ਫੁੱਟ ਆ ਥੱਲੇ ਡੂੰਘੀ ਪਟਾਈ ਕਰ ਰਹੇ ਆ, ਇਹ ਬੰਦ ਹੋਣੀਆਂ ਚਾਹੀਦੀਆਂ ਤੇ ਲੇਬਰ ਇੱਥੇ ਕੰਮ ਕਰ ਸਕੇ ਜੀ।
ਠੀਕ, ਧੰਨਵਾਦ। ਇੱਕ ਵਾਰੀ ਮੈਂ ਫਿਰ ਖੁੱਲਾ ਸੱਦਾ ਦਿੰਦਾ, ਕਚਹਿਰੀ 'ਚੋਂ ਬੋਲਣਾ ਕਿਸੇ ਨੇ ਦੱਸੋ? ਕੋਈ ਦਿਲ ਕਰਦਾ ਕਿਸੇ ਦਾ ਗੱਲ ਕਹਿਣ ਨੂੰ? ਸੰਗਣਾ ਨਹੀਂਗਾ ਕਿਸੇ ਨੇ। ਕੋਈ ਮੇਰੀ ਬੀਬੀ ਭੈਣ ਨੇ ਬੋਲਣਾ ਕਿਸੇ ਨੇ? ਲਿਆਵਾਂ? ਹਲੋ, ਇੱਕ ਮਿੰਟ, ਕੌਣ ਹੈ? ਆ ਜਾਓ, ਇਧਰ ਆਓ, ਮੋਹਰੇ ਆਓ, ਇਧਰ ਆ ਜਾਓ ਮੋਹਰੇ ਮੇਰੇ ਕੋਲ। ਅੱਛਾ, ਇੱਕ ਗੱਲ ਦੱਸ ਦਿਓ ਸਿਰਫ, ਤੁਹਾਨੂੰ ਤਕਲੀਫ ਹੈ ਜਦੋਂ ਟਿੱਪਰ ਟੁੱਪਰ ਲੰਘਦੇ ਨੇ?
ਹਾਂਜੀ, ਟਿੱਪਰਾਂ ਦੀ ਤਾਂ ਤਕਲੀਫ ਹੈਗੀ ਆ ਜੀ।
ਸਾਨੂੰ ਬਹੁਤ ਤਕਲੀਫ ਹੈ।
ਅਸੀਂ ਕਹਿੰਦੇ ਆ, ਹਾਂਜੀ, ਬੱਚੇ ਡਰਦੇ ਆ ਸਕੂਲ ਜਿਹੜੇ ਜਾਂਦੇ ਆ।
ਡਰਦੇ ਨੇ ਨਿਆਣਿਆਂ ਨੇ, ਉਹਨਾਂ ਨੂੰ ਸੱਟਾਂ ਲੱਗਣ।
ਅਸੀਂ ਤਾਂ ਕਹਿੰਦੇ ਆ ਵੀ ਜੇ ਆ ਜਿਹੜੇ ਸਾਹਮਣੇ ਵਾਲੀ ਖੱਡ ਹੈਗੀ, ਜੇ ਸਹੀ ਹੈ ਇਹ ਚਲਾਉਣ, ਟਰਾਲੀਆਂ ਭਰਨ, ਪਰ ਜਿਹੜੇ ਪਰਲੇ ਹੈਗੇ ਆ ਜਲੰਧਰ ਵਾਲੀ ਖੱਡ, ਉਹ ਬਹੁਤ ਧੱਕਾ ਕਰਦੇ ਆ।
ਹਾਂ, ਜਲੰਧਰ ਵਾਲੀ ਖੱਡ ਇੱਕ ਇੱਕ ਉਹ ਬੰਦ ਕਰਾਓ।
ਉਹਨਾਂ ਨੇ ਮੈਨੂੰ ਵੀ ਇੱਕ ਦਿਨ ਚੁਕਵਾ
ਇੱਕ ਨਾਲ ਇਹ ਦੱਸੋ ਮੈਨੂੰ ਕਿ ਇਹ ਜਿਹੜਾ ਇਲਜ਼ਾਮ ਲੱਗ ਰਿਹਾ ਵਾ ਕਿ ਰਾਤ ਨੂੰ ਟਿੱਪਰ ਬਹੁਤ ਕੱਢੇ ਜਾਂਦੇ ਨੇ,
ਉਸ ਖੱਡ ਤੋਂ ਤਾਂ ਫਿਰ ਨਿਕਲਦੇ ਹੀ ਨੇ ਜੀ। ਉੱਥੇ ਤਾਂ ਉੱਥੇ ਤਾਂ ਮੈਨੂੰ ਵੀ ਉਹਨਾਂ ਫੜਾ ਦਿੱਤਾ ਸੀਗਾ, ਮੈਂ ਤਾਂ ਵਾਲੀ ਪੁਲਿਸ ਤੋਂ ਚੁਕਾ ਦਿੱਤਾ।
ਕਾਫੀ ਲੰਘਦੇ ਨੇ ਇੱਥੇ?
ਇੱਕ ਸਗਰਾਜ ਹੈਗਾ ਠੇਕੇਦਾਰ। ਮੇਰੀਆਂ ਦੋ ਗੁੱਡੀਆਂ ਨੇ ਤੇ ਬੇਟਾ ਨਹੀਂ, ਘਰ ਵਾਲਾ ਵੀ ਨਹੀਂ ਮੇਰਾ ਹੈਗਾ, ਤੇ ਮੇਰੇ ਪੇਕਾ ਪਿੰਡ ਹੈਗਾ, ਤੇ ਪਰ ਪਿੰਡ ਦਾ ਮਹਿਸੂਸ ਤਾਂ ਪਿੰਡ ਵਾਲਿਆਂ ਨੂੰ ਹੋਇਆ ਜਦੋਂ ਹੁਣ ਗੱਲਬਾਤ ਕੀਤੀ ਮਤਲਬ।
ਹਾਂ ਹਾਂ, ਤੋ ਮਤਲਬ ਇਹ ਇੱਕ ਗੱਲ ਹੋਰ ਦੱਸੋ ਕਿ ਜੋ ਪਹਿਲਾਂ ਵਾਪਰ ਰਿਹਾ ਸੀ ਪੰਜਾਬ ਦੇ ਵਿੱਚ, ਮਗਰਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀ ਧੰਦਾ, ਉਦਾਂ ਹੀ ਚੱਲ ਰਿਹਾ ਧੰਦਾ?
ਹਾਂਜੀ,
ਕੋਈ ਫਰਕ ਪਿਆ ਧੰਦੇ?
ਨਹੀਂ ਜੀ, ਉਦਾਂ ਤਾਂ ਵੱਧ ਗਿਆ ਉਹਦੇ ਨਾਲੋਂ ਤਾਂ।
ਵੱਧ ਗਿਆ ਹੋਰ।
ਪਹਿਲਾਂ ਇਹ ਨਜਾਇਜ਼ ਮਾਈਨਿੰਗ ਨਹੀਂ ਹੁੰਦੀ ਸੀ, ਦਿਨ ਪਰ ਰਾਤ ਹੁੰਦੀ ਆ, ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ।
ਅੱਛਾ, ਮਗਰਲੀਆਂ ਨਾਲੋਂ ਵੱਧ ਗਿਆ ਵਾ।
ਵੱਧ ਗਿਆ। ਦੇਖੋ ਹੁਣ ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ, ਦਿਨ ਪਰ ਰਾਤ ਚੱਲਦਾ, ਚੌਵੀ ਘੰਟੇ ਚੱਲਦਾ।
ਓਕੇ,
ਅੱਗੇ ਤਾਂ ਕਿਤੇ ਇੱਕ ਟਾਈਮ ਰਾਤ ਨੂੰ ਬੰਦ ਹੁੰਦਾ, ਰਾਤ ਨੂੰ ਨਹੀਂ ਬੰਦ ਹੁੰਦਾ।
ਰਾਤੋਂ ਰਾਤ ਸਾਰਾ ਰਾਤ ਚੱਲਦਾ ਰਹਿੰਦਾ?
ਹਾਂਜੀ ਹਾਂਜੀ ਹਾਂਜੀ, ਰਾਤ ਵੀ ਚੱਲਦਾ।
ਸਾਰੀ ਚੱਲਦਾ ਹੈ, ਸਾਰੀ ਰਾਤ ਚੱਲਦਾ ਹੈ। ਇੰਨਾ ਸਾਨੂੰ ਦੁਖੀ ਕਰ ਰਿਹਾ ਨਾ ਟਿੱਪਰ ਵਾਲੇ। ਅਸੀਂ ਜਾਂ ਮੋਟਰਸਾਈਕਲ ਲੈ ਕੇ ਚੱਲੇ ਆ, ਉਹਨਾਂ ਰਾਹ ਕਹਿੰਦੇ ਆ ਜਾਓ, ਆ ਜਾਓ, ਆ ਜਾਓ। ਜਦੋਂ
ਕਿੱਥੇ ਭਗਵੰਤ ਮਾਨ? ਮਾਨ ਸਾਹਿਬ, ਆ ਸੁਣ ਲਓ, ਇਹਨੂੰ ਕਹਿੰਦੇ ਨੇ ਓਪਨ ਲੋਕ ਕਚਹਿਰੀ। ਕੀ ਵਾਤਾਵਰਨ ਹੈਗਾ ਤੁਹਾਡੇ ਸਾਹਮਣੇ ਆ ਗਿਆ, ਸਾਰੇ ਆਫੀਸਰ ਵੀ ਦੇਖਦੇ ਹੋਣਗੇ ਅਗਰ ਦੇਖੋਗੇ ਤਾਂ। ਇਨਸਾਫ ਕਰੋ ਯਾਰ, ਤੁਹਾਨੂੰ ਇਨਸਾਫ ਵਾਸਤੇ ਬਿਠਾਇਆ ਵਾ। ਤੁਸੀਂ ਆਪਣੇ ਸਿਆਸੀ ਵਿਰੋਧੀਆਂ ਦੇ ਤਾਂ ਪੰਜ ਮਿੰਟ ਚ ਪਰਚਾ ਦਰਜ ਕਰਦੇ ਹੋ, ਪੰਜ ਮਿੰਟ ਦਾ। ਇਹ ਹੁਣ ਉਹ ਪੈਸੇ ਕਿੱਥੇ ਜਾ ਰਹੇ ਨੇ? ਸਾਢੇ ਪੰਜ ਸੌ ਰੁਪਏ ਨਾਲ ਵਿਕਣੀ ਚਾਹੀਦੀ ਰੇਤਾ, ਵਿਕਰੀ ਹੈਗੀ ਚਾਰ ਚਾਰ ਹਜ਼ਾਰ ਰੁਪਏ ਸੈਂਕੜਾ। ਉਹ ਪੈਸੇ ਕਿੱਥੇ ਜਾ ਰਹੇ ਨੇ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਪਰ ਸ਼ਾਰਟਲੀ ਮੈਂ ਬੇਨਤੀ ਕਰੂੰਗਾ ਇੱਥੇ ਜਿਹੜੇ ਜਿਨ੍ਹਾਂ ਨੇ ਗੱਲ ਨੂੰ ਉਠਾਇਆ ਵਾ ਕਿ ਉਹ ਇੱਕ ਵਾਰ ਤੁਹਾਡੇ ਨਾਲ ਗੱਲ ਕਰਨ। ਹਰਜਿੰਦਰ ਸਿੰਘ ਜੀ, ਮਾਈਕ ਫੜੋ ਤੇ ਦੋ ਮਿੰਟ ਸੰਖੇਪ ਤੌਰ ਤੇ ਦੱਸੋ ਕਿ ਕੀ ਮਸਲਾ ਹੈਗਾ। ਸਹੀ ਗੱਲ ਦੱਸੋ ਸਾਰੇ, ਜਿਹਨੇ ਵੀ ਕਿਸੇ ਨੇ ਜੈਨੂਅਨ ਠੀਕ ਗੱਲ ਕਹਿਣੀ ਉਹ ਜ਼ਰੂਰ ਕਹਿ ਸਕਦੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, ਪਿੰਡ ਅੱਕੂਵਾਲ ਦਾ ਵਸਨੀਕ ਹਾਂ ਜੀ। ਵਜ੍ਹਾ ਇਹ ਹੈ ਜੀ, ਅਸੀਂ ਮਾਈਨਿੰਗ ਦੇ ਖਿਲਾਫ ਖੜੇ ਹਾਂ। ਖੜਨ ਦਾ ਕਾਰਨ ਸਰ, ਟਿੱਪਰ ਓਵਰਲੋਡਿੰਗ, ਦੂਜਾ ਨੰਬਰ ਨਜਾਇਜ਼ ਮਾਈਨਿੰਗ। ਮਾਈਨਿੰਗ ਦਾ ਮੁੱਦਾ ਕਿ ਸਰ, ਅੱਕੂਵਾਲ ਲੀਗਲ ਖੱਡ ਹੈਗੀ ਆ। ਲੀਗਲ ਖੱਡ ਚੱਲਦੀ ਆ, ਪਰ ਸਰ ਵਜ੍ਹਾ ਇਹ ਹੈਗਾ ਜਿਹੜੇ ਰੇਟ ਆ, ਰੇਟ ਤਾਂ ਇੰਨੇ ਆਪੋ ਨੇ, ਉਹਨਾਂ ਦਾ ਕੋਈ ਮਤਲਬ ਨਹੀਂ। ਔਰ ਜਲੰਧਰ ਖੱਡ ਦੀ ਨਿਕਾਸੀ ਸਾਡੇ ਲੁ- ਲੁਧਿਆਣੇ ਜ਼ਿਲ੍ਹੇ ਦੇ ਵਿੱਚ ਦੀ ਕੱਢ ਰਹੇ ਅੱਕੂਵਾਲ ਦੇ ਵਿੱਚ ਦੀ, ਜਦੋਂ ਕਿ ਇੱਕ ਖੱਡ ਦਾ ਤਾਂ ਅਸੀਂ ਵਜਨ ਝੱਲ ਸਕਦੇ ਹਾਂ, ਦੂਜੀ ਖੱਡ ਦਾ ਅਸੀਂ ਵਜਨ ਕਿਵੇਂ ਝੱਲੀਏ ਸਰ? ਅਸੀਂ ਦੂਜੀ ਖੱਡ ਨੂੰ ਪ੍ਰੋਪਰ ਤੌਰ ਤੇ ਬੰਦ ਜਾਂ ਉਹਨੂੰ ਹੋਰ ਰਸਤਾ ਦਿੱਤਾ ਜਾਵੇ, ਸਾਨੂੰ ਐਨੀਬੋਡੀ ਕੋਈ ਪ੍ਰੋਬਲਮ ਨਹੀਂ ਹੈਗੀ। ਹੋਰ ਰਸਤਾ ਜਿੱਥੋਂ ਮਰਜ਼ੀ ਦੇ ਦੇਣ, ਸਾਨੂੰ ਕੋਈ ਤਕਲੀਫ ਨਹੀਂ।
ਸੜਕ ਦੀ ਚੌੜਾਈ ਵੀ ਦੱਸ ਦੇ ਕਿੰਨੀ ਤੇ ਟਿੱਪਰ ਕਿੱਡੇ ਵੱਡੇ ਲੰਘਦੇ ਨੇ।
ਹਾਂਜੀ ਹਾਂਜੀ ਸਰ, ਜਿਹੜਾ ਜਿਹੜਾ ਸਾਡਾ ਰਸਤਾ ਹੈਗਾ, ਰਸਤਾ ਸਾਡਾ ਮੰਡੀ ਬੋਰਡ ਦਾ ਰਸਤਾ ਹੈਗਾ, ਜਿਹੜਾ ਮੰਡੀ ਬੋਰਡ ਤੋਂ ਰਸਤਾ ਹੈਗਾ, ਮੰਡੀ ਬੋਰਡ ਦੇ ਵਿੱਚ ਸਾਡਾ ਦਸ ਫੁੱਟ ਮੰਡੀ ਬੋਰਡ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਔਰ ਉਹਦੇ ਵਿੱਚ ਨੌਂ ਫੁੱਟ ਦੀ ਸਾਡੀ ਰਸਤਾ ਬਣਿਆ ਆ ਤੇ ਅੱਠ ਫੁੱਟ ਦਾ ਟਿੱਪਰ ਆ। ਸਾਡੀ ਆਮ ਪਬਲਿਕ ਨੂੰ ਸਿਰਫ ਇੱਕ ਫੁੱਟ ਰਸਤਾ ਬਚਦਾ। ਇੱਕ ਫੁੱਟ ਰਸਤੇ ਦੇ ਵਿੱਚ ਉਹ ਇਹ ਦੇਖ ਲਓ।
ਇਸ ਵਕਤ ਅਸੀਂ ਸਤਲੁਜ ਦਰਿਆ, ਸਿੱਧਵਾਂ ਬੇਟ ਔਰ ਦਾਖਾ ਹਲਕਾ ਦਾ ਪਿੰਡ ਹੈਗਾ ਵਾ ਅੱਕੂਵਾਲ। ਇਸ ਪਿੰਡ ਵਿੱਚ ਜੋ ਕੰਪਲੇਂਟ ਆ, ਜੋ ਲੋਕ ਕਚਹਿਰੀ ਲੱਗੀ ਇੱਧਰਲੇ ਸਾਈਡ ਤੇ, ਜ਼ਰਾ ਕਰੀ ਤੁਸੀਂ ਦਿਖਾ ਦਿਓ। ਸਾਰੇ ਲਾਗੇ ਲਾਗੇ ਸ਼ਹਿਰ ਤੇ ਇੱਕ ਦੋ ਤਿੰਨ ਪਿੰਡਾਂ ਦੇ ਲੋਕੀ, ਨੌਜਵਾਨ, ਬਜ਼ੁਰਗ, ਪਤਵੰਤੇ ਸੱਜਣ, ਮੀਡੀਆ, ਮੇਰੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਪਿੱਛੇ ਬੈਠੀਆਂ, ਉਧਰ ਨੂੰ ਘੁਮਾ ਦਿਓ ਇੱਕ ਵਾਰੀ ਤੇਜ਼ੀ ਨਾਲ, ਤੇਜ਼ੀ ਨਾਲ ਜਰਾ। ਅੱਜ ਅਸੀਂ ਇਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਇਸ ਇਲਾਕੇ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਅੱਜ ਵੀ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਸਿਆਸੀ ਲੋਕਾਂ ਦੀ ਸ਼ਹਿ ਤੇ ਹੋ ਰਹੀ ਆ। ਮੈਨੂੰ ਇੱਥੋਂ ਦੇ ਅ, ਪਤਵੰਤੇ ਸੱਜਣਾਂ ਨੇ ਜਦੋਂ ਅਪਰੋਚ ਕੀਤਾ ਤਾਂ ਇਹਨਾਂ ਵੱਲੋਂ ਸਾਰੀ ਜਾਣਕਾਰੀ ਇਹ ਪ੍ਰਾਪਤ ਹੋਈ। ਹੁਣ ਕਾਫੀ ਦੇਰ ਦਾ ਇੱਥੇ ਬੈਠਾ, ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀਗਾ। ਇਹ ਕਹਿੰਦੇ ਨੇ ਕਿ ਇੱਥੇ ਦਰਿਆ ਦੇ ਅੰਦਰਲੇ ਪਾਸੇ ਇੱਕ ਅੱਕੂਵਾਲ ਪਿੰਡ ਦੀ ਖੱਡ ਹੈਗੀ ਆ ਜਿਹੜੀ ਕਿ ਮਨਜ਼ੂਰ ਸ਼ੁਦਾ ਵਾ, ਪਰ ਹਰ ਮਨਜ਼ੂਰ ਸ਼ੁਦਾ ਖੱਡ ਦੀ ਵੀ ਕੰਡੀਸ਼ਨਸ ਹੁੰਦੀਆਂ ਕਿ ਤੁਸੀਂ ਕਿੰਨਾ ਡੈਪਥ ਤੱਕ ਜਾ ਸਕਦੇ ਹੋ, ਮਾਈਨਿੰਗ ਕਰ ਸਕਦੇ, ਕਿਹੜੀ ਮਸ਼ੀਨਰੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਜੇ ਮੈਂ ਪ- ਅ, ਅੱਕੂਵਾਲ ਦੀ ਗੱਲ ਕਰਾਂ ਤੇ ਉਹ ਜਿਹੜੀ ਮਾਈਨਿੰਗ ਆ ਔਰ ਨਾਲ ਜਲੰਧਰ ਦੀ ਖੱਡ ਹੈਗੀ, ਉਸ ਪਿੰਡ ਦਾ ਨਾਮ ਕੀ ਦੱਸਿਆ ਤੁਸੀਂ? ਵੇਰਾ ਪਿੰਡ ਹੈਗਾ ਇੱਕ, ਉਹ ਉਹ ਵੈਸੇ ਜਲੰਧਰ ਜ਼ਿਲ੍ਹੇ ਦੀ ਆ, that should be operating from that side, ਪਰ ਉਹ ਵੀ ਮਾਲਵੇ ਵਾਲੇ ਪਾਸੇ, ਦਾਖੇ ਹਲਕੇ ਵਾਲੇ ਪਾਸੇ, ਸਿੱਧਵਾਂ ਬੇਟ ਵਾਲੇ ਪਾਸੇ ਉਹ ਸਾਰਾ ਆਪਰੇਟ ਹੋ ਰਿਹਾ ਵਾ। ਔਰ ਮੈਂ ਜਿੱਦਾਂ ਕਿਹਾ ਕਿ ਜਦੋਂ ਵੀ ਕੋਈ ਅ, ਖੱਡ ਐਲੋਕੇਟ ਹੁੰਦੀ ਆ, ਉਹਦੀ ਨਿਲਾਮੀ ਹੁੰਦੀ ਆ, ਐਲੋਕੇਸ਼ਨ ਹੁੰਦੀ ਆ, ਉਹਦੀਆਂ ਪੂਰੀਆਂ ਕੰਡੀਸ਼ਨਸ ਹੁੰਦੀਆਂ ਟੂ ਸੇਵ the ecology, ਵਾਤਾਵਰਣ ਨੂੰ ਅੱਛਾ ਰੱਖਣ ਵਾਸਤੇ ਕਿ ਖਰਾਬੀ ਨਾ ਹੋਵੇ, ਦਰਿਆਵਾਂ ਦੇ ਵਿੱਚ ਜਿਹੜਾ ਹੈਗਾ ਉਹ ਇੰਨਾ ਕੁ ਨਾ ਪੁੱਟ ਦੇਣ ਕਿ ਦਰਿਆ ਦਾ ਕੋਰਸ ਹੀ ਚੇਂਜ ਹੋ ਜਾਵੇ ਪਾਣੀ ਦਾ, ਉਹ ਡਿਸਟਰੋਏ ਕਰਨ ਲੱਗ ਜਾਵੇ ਅ, ਖੇਤਾਂ ਨੂੰ, ਫਸਲਾਂ ਨੂੰ, ਬੰਨਾਂ ਨੂੰ, ਉਹਨੂੰ ਸਾਰੇ ਨੂੰ। ਔਰ ਕਿਹੜੀ ਮਸ਼ੀਨਰੀ ਯੂਜ਼, ਮੋਸਟਲੀ ਮਾਈਨਿੰਗ ਜਿਹੜੀ ਹੁੰਦੀ ਹੈ ਉਹ ਬਾਈ ਹੈਂਡ ਹੁੰਦੀ ਹੈ ਨਾਰਮਲ ਕੋਰਸ ਵਿੱਚ, ਪਰ ਕਈ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਉਹਦੇ ਚ ਹੁੰਦਾ ਕਿ ਸਮ ਮਸ਼ੀਨਰੀ is allowed. ਔਰ ਇਹ ਵੀ ਸ਼ਰਤ ਹੁੰਦੀ ਕਿ ਜਦੋਂ ਅ, ਬੋ- ਬਾਰਿਸ਼ ਦਾ ਮੌਸਮ ਹੈ, ਮੌਨਸੂਨਸ ਦੇ ਵਿੱਚ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਮਾਈਨਿੰਗ ਉਹ ਪ੍ਰੋਹਿਬਿਟਡ ਹੁੰਦੀ ਆ, ਬੰਦ ਕਰ ਦਿੰਦੇ ਕਿ ਇੰਨੇ ਮਹੀਨੇ ਬਰਸਾਤ ਦੇ ਮੌਸਮ ਤੱਕ ਤੁਸੀਂ ਕੋਈ ਮਾਈਨਿੰਗ ਜਾਇਜ਼ ਵੀ ਨਹੀਂ ਕਰ ਸਕਦੇ। ਪਰ ਹੋ ਕੀ ਰਿਹਾ ਹੈ? ਬਿਲਕੁਲ ਟੋਟਲੀ ਉਲਟ ਚੱਲ ਰਿਹਾ ਸਾਰਾ ਪੰਜਾਬ ਦੇ ਵਿੱਚ ਕੰਮ। ਔਰ ਇਹ ਜਿਹੜਾ ਅੱਕੂਵਾਲ ਦੀ ਖੱਡ ਹੈਗੀ ਆ ਜਾਂ ਵੇਰਾ ਪਿੰਡ ਦੀ ਜਲੰਧਰ ਦੀ ਖੱਡ ਹੈਗੀ ਆ, I am told, ਮੈਂ ਗਿਆ ਨਹੀਂਗਾ ਅੰਦਰਲੇ ਪਾਸੇ, ਪਰ ਸਾਰੇ ਪਤਵੰਤੇ ਪਿੰਡ ਵਾਲੇ ਖੜੇ ਨੇ, ਇਹਨਾਂ ਦਾ ਕਹਿਣਾ ਵਾ ਕਿ ਇਹ ਪੰਜਾਹ ਪੰਜਾਹ ਫੁੱਟ, ਸੱਠ ਸੱਠ ਫੁੱਟ ਦਰਿਆ ਜਿਹੜਾ ਉਹ ਡੂੰਘਾ ਪੱਟਿਆ ਗਿਆ। ਜਿੱਦਾਂ ਅਨੰਦਪੁਰ ਸਾਹਿਬ ਦੇ ਮੈਂ ਕਈ ਵਾਰੀ ਟਵੀਟ ਕੀਤਾ, ਭਲਾਨ ਪਿੰਡ ਹੈਗਾ, ਤਰਫ ਮਜ਼ਾਰੀ ਮਜਾਰੀ ਆ ਸ਼ਾਇਦ, ਉੱਥੇ ਡੀਸਿਲਟਿੰਗ ਦੇ ਨਾਮ ਦੇ ਉੱਤੇ ਦਰਿਆ ਜਿਹੜਾ ਉਹ ਬੇਤਹਾਸ਼ਾ ਥੱਲੇ ਤੇ ਖੱਡ ਹੋ ਗਿਆ, ਔਰ ਉੱਥੇ ਵੀ ਮਿਨਿਸਟਰ ਦੀ ਕਨਸਟੀਟੂਐਂਸੀ ਆ। ਇੱਥੇ ਜਿਹੜਾ ਐਮਐਲਏ ਦਾ ਰੌਲਾ ਪਾ ਰਹੇ ਨੇ ਲੋਕੀ, ਉਹ ਕਹਿੰਦੇ ਨੇ ਕਿ ਸਰਬਜੀਤ ਕੌਰ ਮਾਣੂਕੇ ਉਹਦਾ ਰੋਲ ਹੈ ਇਹਦੇ ਵਿੱਚ, ਔਰ ਮੈਂ ਉਹਨੂੰ ਐਸਟੈਬਲਿਸ਼ ਕਰ ਦਿੰਦਾ ਕਿਸ ਤਰ੍ਹਾਂ ਨਜ਼ਰ ਆ ਰਿਹਾ। ਇੱਕ ਤਾਂ ਇੱਥੇ ਇੱਕ ਐਸਐਚਓ ਸਸਪੈਂਡ ਹੋਇਆ ਪਿਛਲੇ ਦਿਨੀ ਚ ਕਿ ਉਹ ਉਸ ਖੱਡ ਵਿੱਚੋਂ ਜਿਹੜੀ ਚੋਰੀ ਚਾਰੀ ਕਰ ਰਹੇ ਸੀ ਗੈਰ ਕਾਨੂੰਨੀ, ਪ੍ਰੋਬੇਬਲੀ ਉਹਨੇ ਉਹ ਜਿਹੜੀ ਸੀਗੀ ਉਹ ਅਲਾਉ ਕੀਤੀ ਜਾਂ ਉਹਨਾਂ ਨੂੰ ਫੜ ਕੇ ਛੱਡ ਦਿੱਤਾ ਬੰਦਿਆਂ ਨੂੰ। ਉਹਨੂੰ ਜਦੋਂ ਗਵਰਨਮੈਂਟ ਨੇ ਦੇਖਿਆ ਕਿ ਇਹਦਾ ਰੋਲ ਗਲਤ ਹੈਗਾ, ਉਹਨੂੰ ਉਹਨਾਂ ਨੇ ਸਸਪੈਂਡ ਕਰਤਾ। ਹੁਣ ਮਾਣੂਕੇ ਕਹਿੰਦੇ ਨੇ, I am told again subject to correction, ਜਿਹੜਾ ਠੀਕ ਹੀ ਹੋਊਗਾ, ਉਹ ਕਹਿੰਦੇ ਕਿ ਇਸੇ ਹੀ ਦਲਜੀਤ ਸਿੰਘ ਗਿੱਲ ਜਿਹੜਾ ਸਸਪੈਂਡਡ ਐਸਐਚਓ ਆ, ਥੋੜੇ ਦਿਨ ਪਹਿਲਾਂ ਸਸਪੈਂਡ ਕੀਤਾ, ਬੀਬੀ ਮਾਣੂਕੇ ਜਿਹੜੀ ਹੈਗੀ ਆ ਉਹ ਉਹਦੇ ਘਰ ਦੇ ਵਿੱਚ ਟੈਨੈਂਟ ਆ ਜਗਰਾਉਂ ਦੇ ਵਿੱਚ। ਔਰ ਕਿਉਂਕਿ ਹੁਣ ਰਲ ਗਈ ਨਾ ਖੇਡ ਕੇ, ਇੱਕ ਜਿਹੜਾ ਥਾਣੇਦਾਰ ਤੇ ਇਲਜ਼ਾਮ ਲੱਗ ਰਿਹਾ ਕਿ ਇਹ ਗੈਰ ਕਾਨੂੰਨੀ ਮਾਈਨਿੰਗ ਨੂੰ ਸ਼ਹਿ ਦਿੰਦੇ ਨੇ, ਉਹਨਾਂ ਦੇ ਘਰ ਵਿੱਚ ਆਪਾਂ ਕਿਰਾਏ ਤੇ ਰਹਿ ਰਹੇ ਹੈਗੇ ਆ। ਔਰ ਪਹਿਲਾਂ ਥੋੜੀ ਦੇਰ ਪਹਿਲਾਂ ਜਦੋਂ ਐਨ ਆਰ ਆਈ ਦੀ ਜਗਰਾਉਂ ਦੀ ਕੋਠੀ ਦਾ ਮਸਲਾ ਉੱਠਿਆ ਸੀਗਾ ਤਾਂ ਉਹਦੇ 'ਚ ਰੌਲਾ ਪੈ ਰਿਹਾ ਸੀਗਾ ਜੀ ਕਿ ਐਨ ਆਰ ਆਈ ਦੀ ਕੋਠੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ। ਚਲੋ ਉਹ ਕੋਠੀ ਵਾਹਿਗੁਰੂ ਦੀ ਕਿਰਪਾ ਨਾਲ, ਲੋਕਾਂ ਦੇ ਪ੍ਰੈਸ਼ਰ ਦੇ ਨਾਲ, ਮੀਡੀਆ ਦੀ ਪ੍ਰੈਸ਼ਰ ਦੇ ਨਾਲ, ਐਕਸਪੋਜ਼ ਨਾਲ ਉਹ ਛੱਡ ਗਈ ਕੋਠੀ। ਪਰ ਉਹਨੇ ਉਸ ਵੇਲੇ ਕਿਹਾ ਕਿ ਮੈਂ ਤਾਂ ਬਹੁਤ ਗਰੀਬ ਹਾਂ, ਦੇਖੋ ਜੀ ਅਸੀਂ ਅਸੀਂ ਕਿਤੇ ਤਾਂ ਰਹਿਣਾ ਹੈਗਾ ਨਾ ਜੀ, ਅਸੀਂ ਚਾਰ ਪੰਜ ਪਰਿਵਾਰ ਦੇ ਮੈਂਬਰ, ਸਾਡੇ ਕੋਲ ਤਾਂ ਨਾ ਕੋਈ ਸਾਧਨ ਆ ਨਾ ਕੋਈ। ਪਰ ਹੁਣ ਮੈਨੂੰ ਪਤਾ ਲੱਗਿਆ ਅੱਜ ਇੱਥੇ ਪਿੰਡਾਂ 'ਚ ਲੋਕਾਂ ਨੇ ਦੱਸਿਆ ਕਿ ਜਗਰਾਉਂ ਸ਼ਹਿਰ ਵਿੱਚ ਜਿਹੜਾ ਭਲਵਾਨ ਦਾ ਢਾਬਾ ਬੜਾ ਮਸ਼ਹੂਰ ਆ, ਉਹਦੇ ਆਪੋਜ਼ਿਟ ਕਾਫੀ ਵੱਡਾ ਮਹਿੰਗਾ, ਮਤਲਬ ਪੰਜਾਹ ਸੱਠ ਲੱਖ ਦਾ ਤਾਂ ਪਲਾਟ ਹੀ ਹੈਗਾ ਤੇ ਕੁਝ ਇੱਕ ਦੋ ਕਰੋੜ ਰੁਪਇਆ ਉੱਤੇ ਲੱਗ ਕੇ ਕਾਫੀ ਵੱਡਾ ਮਹਿਲ ਉਸਾਰਿਆ ਜਾ ਰਿਹਾ। ਹੁਣ ਇੰਨੀ ਛੇਤੀ ਦਾ ਇਹ ਪੈਸੇ ਕਮਾਈ ਹੋ ਨਹੀਂ ਸਕਦੀ ਨਾਰਮਲ ਕੋਰਸ ਵਿੱਚ। ਆ ਜਿਹੜੇ ਇੱਥੇ ਬੈਠੇ ਨੇ ਸਾਰੇ ਜਨਤਾ, ਇਹ ਕਈ ਕਈ ਸਾਲਾਂ ਤੋਂ ਵਿਚਾਰੇ ਮਿਹਨਤ ਕਰਦੇ, ਇਹਨਾਂ ਕੋਲ ਤਾਂ ਮੈਨੂੰ ਲੱਗਦਾ ਇੱਕ ਕਮਰਾ ਵੀ ਪਾਉਣਾ ਔਖਾ ਕਿਸੇ ਤਰ੍ਹਾਂ ਦਾ ਵੀ। ਪਰ ਉਹ ਜਿਹੜੇ ਐਮਐਲਏ ਬਣ ਜਾਂਦੇ ਨੇ, ਜਿਹੜੇ ਤੁਰੰਤ ਕੱਲ ਤੱਕ ਕਹਿੰਦੇ ਸੀ ਅਸੀਂ ਬਹੁਤ ਗਰੀਬ ਆ, ਸਾਡੇ ਕੋਲ ਰਹਿਣ ਵਾਸਤੇ ਕਿਰਾਏ ਦੇਣ ਵਾਸਤੇ ਵੀ ਪੈਸੇ ਨਹੀਂਗੇ, ਤੇ ਅੱਜ ਉਹ ਤੁਰੰਤ ਪਲਾਟ ਵੀ ਮਿਲ ਜਾਂਦਾ ਤੇ ਕਈ ਕਰੋੜਾਂ ਰੁਪਏ ਦੀ ਉੱਥੇ ਜਾਇਦਾਦ ਤੇ ਕੋਠੀ ਬਣਨ ਲੱਗ ਜਾਂਦੀ। ਇਹ ਐਸਟੈਬਲਿਸ਼ ਹੋ ਰਿਹਾ ਵਾ ਕਿ ਇੱਥੇ ਕੁਝ ਘਪਲਾ ਚੱਲ ਰਿਹਾ। ਹੁਣ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਰਿਗਾਰਡਿੰਗ ਮਾਈਨਿੰਗ, ਸਰਕਾਰ ਬਣਨ ਤੋਂ ਪਹਿਲਾਂ ਇਹ ਰੌਲਾ ਪਾਇਆ ਸੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਨੇ ਖਾਸ ਤੌਰ ਤੇ ਕਿ ਪੰਜਾਬ ਮੇਂ ਗੈਰ ਕਾਨੂੰਨੀ ਮਾਈਨਿੰਗ ਬਹੁਤ ਹੋ ਰਹੀ ਹੈ, ਹੋ ਰਹੀ ਸੀਗੀ, ਕਾਫੀ ਅਰਸੇ ਤੋਂ ਚੱਲ ਰਹੀ ਆ। ਮੈਂ ਕਹਿ ਰਿਹਾ ਤੁਹਾਨੂੰ, ਮਗਰਲੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ, ਸੌ ਪਰਸੈਂਟ ਕੀਤਾ।
ਪਰ ਇਹ ਕਹਿੰਦਾ ਸੀਗਾ ਜੀ ਕਿ ਮੇਰੇ ਹਿਸਾਬ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਅਗਰ ਰੋਕੀ ਜਾਵੇ ਤਾਂ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਪੰਜਾਬ ਦੇ ਖਜ਼ਾਨੇ ਵਿੱਚ ਪਾ ਸਕਦਾ। ਇਹ ਉਦੋਂ ਜਵਾਬ ਦਿੱਤਾ ਜਦੋਂ ਗਰੰਟੀਆਂ ਦੀ ਗੱਲ ਚੱਲ ਰਹੀ ਸੀ ਕਿ ਮੁਫਤ ਐਂ ਕਰਾਂਗੇ, ਮੁਫਤ ਹਜ਼ਾਰ ਰੁਪਈਆ ਔਰਤਾਂ ਨੂੰ ਦਿਆਂਗੇ। ਤਾਂ ਇਦਾਂ ਦੇ ਮੀਡੀਆ ਪਰਸਨ ਨੇ ਪੁੱਛਿਆ ਕਿ ਤੁਸੀਂ ਮੁਫਤ ਕਹਿ ਰਹੇ ਹੋ, ਤੁਸੀਂ ਪੈਸੇ ਕਿੱਥੋਂ ਲੈ ਕੇ ਆਉਂਗੇ? ਉਹਨੇ ਕਿਹਾ ਜੀ ਵੀਹ ਹਜ਼ਾਰ ਕਰੋੜ ਰੁਪਏ ਦੀ ਗੈਰ ਕਾਨੂੰਨੀ ਮਾਈਨਿੰਗ ਚੋਰੀ ਹੁੰਦਾ ਰੇਤਾ ਬਜਰੀ ਪੰਜਾਬ ਦੇ ਵਿੱਚੋਂ, ਉਹ ਮੈਂ ਰੋਕੂੰਗਾ। ਉਹ ਵੀਹ ਹਜ਼ਾਰ ਜਿਹੜਾ ਇਸ ਵਕਤ ਕੀ ਹੋ ਰਿਹਾ ਕਿ ਪੰਜਾਬ ਦੀ ਨਾਰਮਲ ਇੱਕ ਸਾਲ ਦੀ ਆਮਦਨ ਜਿਹੜੀ ਹੈਗੀ ਆ ਲੈਜਿਟੀਮੇਟ ਮਾਈਨਿੰਗ ਚੋਂ, ਮਾਈਨਿੰਗ ਦੇ ਧੰਦੇ ਚੋਂ, ਪੰਜਾਬ ਸਾਰੇ ਦੀ ਗੱਲ ਕਰ ਰਿਹਾ, ਇਹ ਨਾਰਮਲ ਕੋਰਸ ਵਿੱਚ ਦੋ ਸੌ ਕਰੋੜ ਰੁਪਏ ਦੀ ਆਮਦਨ ਚੱਲ ਰਹੀ ਹੈ ਕਾਫੀ ਅਰਸੇ ਤੋਂ। ਇਹਨਾਂ ਦੇ ਇਹਨਾਂ ਦੇ ਦੋ ਸਾਲ ਵਿੱਚ ਵੀ ਦੋ ਸੌ ਕਰੋੜ ਦੇ ਲਾਗੇ ਬੰਨੇ ਸਾਲਾਨਾ ਆਮਦਨ ਹੋਈ ਹੈ। ਪਰ ਕੇਜਰੀਵਾਲ ਕਹਿੰਦਾ ਸੀ ਨਹੀਂ ਜੀ, ਵੀਹ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੋਊਗੀ। ਇਹਦਾ ਮਤਲਬ ਉੱਨੀ ਹਜ਼ਾਰ ਅੱਠ ਸੌ ਕਰੋੜ ਰੁਪਏ ਦੀ ਚੋਰੀ ਹੋ ਰਹੀ ਸੀ ਨਾ, ਤਾਈਓ ਕੇਜਰੀਵਾਲ ਨੇ ਕਿਹਾ ਕਿ ਵੀਹ ਹਜ਼ਾਰ ਕਰੋੜ ਰੁਪਏ ਵਾਪਸ ਪਾਉਂਗਾ ਮੈਂ ਖਜ਼ਾਨੇ ਦੇ ਵਿੱਚ। ਤੇ ਪਰ ਦੋ ਸਾਲਾਂ ਵਿੱਚ ਤਾਂ ਉੱਥੇ ਦੋ ਸੌ ਕਰੋੜ ਰੁਪਏ ਤੇ ਟਿਕ ਗਈ ਹੈ, ਤੇ ਉਹ ਵੀਹ ਹਜ਼ਾਰ ਕਰੋੜ ਰੁਪਏ ਦੀ ਚੋਰੀ ਕਿੱਥੇ ਹੈ ਫਿਰ? ਉਹ ਇਦਾਂ ਹੀ ਹੋ ਰਹੀ ਹੈ ਅੱਕੂਵਾਲ ਤੇ ਵੇਰਾ ਪਿੰਡ ਵਿੱਚ। ਤੇ ਇੱਕ ਖੱਡ ਕਿਹੜੀ ਚੱਲ ਰਹੀ ਆ ਪਰਚੀ ਕੰਨੀਆਂ ਪਿੰਡ ਆ ਇੱਕ ਦਸ ਕਿਲੋਮੀਟਰ ਦੂਰ, ਪਰਚੀ ਜਲੰਧਰ ਦੀ ਖੱਡ ਦੀ ਆ ਤੇ ਚੱਲ ਰਹੀ ਖੱਡ ਪਰਲੇ ਪਾਸੇ ਹੈਗੀ ਆ। ਔਰ ਜਦੋਂ ਇਹ ਰੋਕਦੇ ਨੇ ਟਿੱਪਰਾਂ ਵਾਲਿਆਂ ਨੂੰ, ਪੁੱਛਦੇ ਨੇ ਕਿ ਦਿਖਾਓ ਪਰਚੀ ਹੈ ਤੁਹਾਡੇ ਕੋਲ ਕੋਈ, ਤੁਸੀਂ ਲੈ ਕੇ ਆ ਰਹੇ ਹੋ ਰੇਤਾ, ਉਹ ਇਹਨਾਂ ਦੇ ਗਲ ਪੈਂਦੇ ਨੇ। Because ਇਹ ਇੱਕ ਆਰਗੇਨਾਈਜ਼ਡ ਮਾਫੀਆ ਇਹਦੇ ਪਿੱਛੇ, ਜਿਨ੍ਹਾਂ ਲੋਕਾਂ ਨੇ ਇੱਕ ਇੱਕ ਟਿੱਪਰ ਫਰਜ਼ ਕਰੋ ਨਜਾਇਜ਼ ਚੱਕ ਕੇ ਪੱਚੀ ਪੱਚੀ ਹਜ਼ਾਰ ਰੁਪਏ ਦਾ ਵੇਚਣਾ ਤੇ ਕਈ ਕਈ ਦਰਜਨਾਂ ਤੇ ਸੈਂਕੜੇ ਟਿੱਪਰ ਨਿਕਲਦੇ ਨੇ ਦਰਿਆਵਾਂ ਚੋਂ ਰਾਤਾਂ ਨੂੰ, ਉਹ ਤਾਂ ਬਹੁਤ ਵੱਡੀ ਕਮਾਈ ਆ। ਉਹ ਤਾਂ they can pay anybody, they can get anything done from anybody at at any moment. ਉਹੀ ਇਹਨਾਂ ਦੇ ਨਾਲ ਪਿੰਡ ਵਾਲਿਆਂ ਨਾਲ ਹੋ ਰਿਹਾ ਵਾ। ਸੋ ਮੇਰਾ ਇਹ ਮੰਨਣਾ ਵਾ, ਔਰ ਇੱਕ ਅਗਲੀ ਗੱਲ ਕਹਿ ਕੇ ਫਿਰ ਮੈਂ ਥੋੜਾ ਇੱਥੋਂ ਪੁੱਛਣਾ ਲੋਕਾਂ ਨੂੰ, ਤੁਹਾਡੇ ਸਾਹਮਣੇ ਲਿਆਉਣਾ ਕਿ ਹੋ ਕੀ ਰਿਹਾ ਇੱਥੇ। ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਉਹ ਇਹ ਆ ਕਿ ਸਰਕਾਰ ਨੇ ਰੇਟ ਤੈਅ ਕੀਤਾ ਹੋਇਆ ਪ੍ਰਤੀ ਫੁੱਟ ਰੇਤਾ ਦਾ for construction purposes, for other utility in Punjab, ਉਹ ਹੈਗਾ ਸਾਢੇ ਪੰਜ ਰੁਪਏ ਸਰਕਾਰੀ ਰੇਟ, ਸਾਢੇ ਪੰਜ। ਉਸ ਹਿਸਾਬ ਨਾਲ ਇੱਕ ਸੈਂਕੜਾ ਸਾਢੇ ਪੰਜ ਸੌ ਰੁਪਏ ਦਾ ਸੈਂਕੜਾ ਮਿਲਣਾ ਚਾਹੀਦਾ ਰੇਤਾ ਆਪਣੇ ਕੰਮਕਾਰ ਵਾਸਤੇ। ਪਰ ਅਸਲ ਵਿੱਚ ਪੰਜਾਬ ਦੇ ਵਿੱਚ, ਔਰ ਮੈਂ ਇਹਨਾਂ ਤੋਂ ਗਵਾਹੀ ਵੀ ਲਵਾਂਗਾ, ਪੁੱਛੂੰਗਾ, ਅੱਜ ਪੰਜਾਬ ਦੇ ਵਿੱਚ ਇੱਕ ਸੈਂਕੜਾ ਰੇਤਾ ਤਿੰਨ ਤੋਂ ਚਾਰ ਹਜ਼ਾਰ ਰੁਪਏ ਇੱਕ ਸੈਂਕੜਾ ਵਾ। ਕਿੱਥੇ ਸਾਢੇ ਪੰਜ ਸੌ ਦਾ ਸੈਂਕੜਾ, ਕਿੱਥੇ ਛੇ ਗੁਣਾ ਅੱਗੇ ਤਿੰਨ ਹਜ਼ਾਰ ਜਾਂ ਪੈਂਤੀ ਸੌ ਰੁਪਏ ਦਾ ਜਾਂ ਚਾਰ ਹਜ਼ਾਰ ਰੁਪਏ ਦਾ ਸੈਂਕੜਾ। ਇਹ ਹੁਣ ਉਹ ਪੈਸੇ ਕਿੱਥੇ ਜਾ ਰਹੇ ਨੇ? ਸਾਢੇ ਪੰਜ ਸੌ ਰੁਪਏ ਨਾਲ ਵਿਕਣੀ ਚਾਹੀਦੀ ਰੇਤਾ, ਵਿਕਰੀ ਹੈਗੀ ਚਾਰ ਚਾਰ ਹਜ਼ਾਰ ਰੁਪਏ ਸੈਂਕੜਾ। ਉਹ ਪੈਸੇ ਕਿੱਥੇ ਜਾ ਰਹੇ ਨੇ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਪਰ ਸ਼ਾਰਟਲੀ ਮੈਂ ਬੇਨਤੀ ਕਰੂੰਗਾ ਇੱਥੇ ਜਿਹੜੇ ਜਿਨ੍ਹਾਂ ਨੇ ਗੱਲ ਨੂੰ ਉਠਾਇਆ ਵਾ ਕਿ ਉਹ ਇੱਕ ਵਾਰ ਤੁਹਾਡੇ ਨਾਲ ਗੱਲ ਕਰਨ। ਹਰਜਿੰਦਰ ਸਿੰਘ ਜੀ, ਮਾਈਕ ਫੜੋ ਤੇ ਦੋ ਮਿੰਟ ਸੰਖੇਪ ਤੌਰ ਤੇ ਦੱਸੋ ਕਿ ਕੀ ਮਸਲਾ ਹੈਗਾ। ਸਹੀ ਗੱਲ ਦੱਸੋ ਸਾਰੇ, ਜਿਹਨੇ ਵੀ ਕਿਸੇ ਨੇ ਜੈਨੂਅਨ ਠੀਕ ਗੱਲ ਕਹਿਣੀ ਉਹ ਜ਼ਰੂਰ ਕਹਿ ਸਕਦੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵੀਰ ਸਿੰਘ, ਪਿੰਡ ਡੱਕੂਵਾਲ ਦਾ ਵਸਨੀਕ ਹਾਂ ਜੀ। ਵਜ੍ਹਾ ਇਹ ਹੈ ਜੀ, ਅਸੀਂ ਮਾਈਨਿੰਗ ਦੇ ਖਿਲਾਫ ਖੜੇ ਹਾਂ। ਖੜਨ ਦਾ ਕਾਰਨ ਸਰ ਟਿੱਪਰ ਓਵਰਲੋਡਿੰਗ, ਦੂਜਾ ਨੰਬਰ ਨਜਾਇਜ਼ ਮਾਈਨਿੰਗ। ਮਾਈਨਿੰਗ ਦਾ ਮੁੱਦਾ ਕਿ ਸਰ ਅੱਕੂਵਾਲ ਲੀਗਲ ਖੱਡ ਹੈਗੀ ਆ, ਲੀਗਲ ਖੱਡ ਚੱਲਦੀ ਆ, ਪਰ ਸਰ ਵਜ੍ਹਾ ਇਹ ਹੈਗਾ ਜਿਹੜੇ ਰੇਟ ਆ, ਰੇਟ ਤਾਂ ਇੰਨੇ ਆਪੋ ਨੇ, ਉਹਨਾਂ ਦਾ ਕੋਈ ਮਤਲਬ ਨਹੀਂ। ਔਰ ਜਲੰਧਰ ਖੱਡ ਦੀ ਨਿਕਾਸੀ ਸਾਡੇ ਲੁ- ਲੁਧਿਆਣੇ ਜ਼ਿਲ੍ਹੇ ਦੇ ਵਿੱਚ ਦੀ ਕੱਢ ਰਹੇ ਅੱਕੂਵਾਲ ਦੇ ਵਿੱਚ ਦੀ, ਜਦੋਂ ਕਿ ਇੱਕ ਖੱਡ ਦਾ ਤਾਂ ਅਸੀਂ ਵਜਨ ਝੱਲ ਸਕਦੇ ਹਾਂ, ਦੂਜੀ ਖੱਡ ਦਾ ਅਸੀਂ ਵਜਨ ਕਿਵੇਂ ਝੱਲੀਏ ਸਰ? ਅਸੀਂ ਦੂਜੀ ਖੱਡ ਨੂੰ ਪ੍ਰੋਪਰ ਤੌਰ ਤੇ ਬੰਦ ਜਾਂ ਉਹਨੂੰ ਹੋਰ ਰਸਤਾ ਦਿੱਤਾ ਜਾਵੇ, ਸਾਨੂੰ ਐਨੀਬੋਡੀ ਕੋਈ ਪ੍ਰੋਬਲਮ ਨਹੀਂ ਹੈਗੀ। ਹੋਰ ਰਸਤਾ ਜਿੱਥੋਂ ਮਰਜ਼ੀ ਦੇ ਦੇਣ, ਸਾਨੂੰ ਕੋਈ ਤਕਲੀਫ ਨਹੀਂ।
ਸੜਕ ਦੀ ਚੌੜਾਈ ਵੀ ਦੱਸ ਦੇ ਕਿੰਨੀ ਤੇ ਟਿੱਪਰ ਕਿੱਡੇ ਵੱਡੇ ਲੰਘਦੇ ਨੇ
ਹਾਂਜੀ ਹਾਂਜੀ ਸਰ, ਜਿਹੜਾ ਜਿਹੜਾ ਸਾਡਾ ਰਸਤਾ ਹੈਗਾ, ਰਸਤਾ ਸਾਡਾ ਮੰਡੀ ਬੋਰਡ ਦਾ ਰਸਤਾ ਹੈਗਾ, ਜਿਹੜਾ ਮੰਡੀ ਬੋਰਡ ਤੋਂ ਰਸਤਾ ਹੈਗਾ, ਮੰਡੀ ਬੋਰਡ ਦੇ ਵਿੱਚ ਸਾਡਾ ਦਸ ਫੁੱਟ ਮੰਡੀ ਬੋਰਡ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਔਰ ਉਹਦੇ ਵਿੱਚ ਨੌਂ ਫੁੱਟ ਦੀ ਸਾਡੀ ਰਸਤਾ ਬਣਿਆ ਆ ਤੇ ਅੱਠ ਫੁੱਟ ਦਾ ਟਿੱਪਰ ਆ।
ਸੜਕ ਦਿੱਤੀ।
ਸਾਡੀ ਆਮ ਪਬਲਿਕ ਨੂੰ ਸਿਰਫ ਇੱਕ ਫੁੱਟ ਰਸਤਾ ਬਚਦਾ। ਇੱਕ ਫੁੱਟ ਰਸਤੇ ਦੇ ਵਿੱਚ ਉਹ ਇਹ ਦੇਖ ਲਓ, ਮੋਟਰਸਾਈਕਲ ਲੰਘੂ, ਪਹਿਲੀ ਗੱਲ ਤਾਂ ਚੂਹਾ ਹੀ ਲੰਘਣਾ, ਹੋਰ ਕੁਝ ਨਹੀਂ ਲੰਘਣਾ, ਹੋਰ ਤਾਂ ਕਾਰਨ ਹੀ ਕੀ ਕਹਿ ਸਕਦੇ ਆ ਜੀ। ਦੂਜਾ ਨੰਬਰ ਖੱਡਾਂ ਦੇ ਵਿੱਚ ਜੋ ਵੀ ਆਉਂਦਾ ਉਹ ਤਾਂ ਸਰ ਜੱਗ ਜ਼ਹਿਰ ਹੈਗੇ, ਉਹਨੂੰ ਤਾਂ ਕੁਝ ਕਹਿ ਨਹੀਂ ਸਕਦੇ। ਤੀਜੀ ਗੱਲ, ਉਧਰੋਂ ਜਿਹੜੀ ਪਰਚੀਆਂ ਚੱਲ ਰਹੀਆਂ ਨੇ, ਜੋ ਕਰਦਾ ਚੋਰੀ ਜਾਂ ਪਰ ਚੱਲਦਾ ਚੌਵੀ ਘੰਟੇ ਆ, ਇਹ ਨਹੀਂ ਹੈਗਾ ਕਿ ਹਾਂ ਵੀ ਕਿ ਕਾਨੂੰਨ ਦੇ ਦਾਇਰੇ 'ਚ, ਕਾਨੂੰਨ ਤੋਂ ਬਿਲਕੁਲ ਹੀ ਉਲਟ ਟਿੱਪਰ ਚੱਲਦੇ ਸਰ।
ਚਲੋ
Okay sir.
ਹੁਣ ਮੈਂ ਇੱਕ ਮਿੰਟ ਪਿੱਛੇ ਤੁਹਾਡੇ ਸਰਦਾਰ ਸਾਹਿਬ ਨੂੰ ਦਿੰਨਾ, ਆਪਣੀ ਇੰਟਰੋਡਕਸ਼ਨ ਦੇ ਦੇਣਾ ਤੇ ਦੱਸੋ, ਨਾਲੇ ਇਹ ਵੀ ਦੱਸੋ ਕਿ ਰੇਤਾ ਕੀ ਭਾਅ ਵਿਕ ਰਹੀ ਹੈ ਪੰਜਾਬ ਦੀ ਮਾਰਕੀਟ ਵਿੱਚ, ਕੀ ਚੱਲ ਰਿਹਾ ਇਸ ਵੇਲੇ ਇੱਥੇ, ਦੱਸੀ। ਚਲੋ ਅੱਗੇ ਗੱਲ ਕਰ।
ਮੈਂ ਬਲਰਾਜ ਸਿੰਘ, ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਹਾਂ। ਖਹਿਰਾ ਸਾਹਿਬ, ਜਿਹੜੇ ਏਰੀਏ ਦੇ ਵਿੱਚ ਤੁਸੀਂ ਖੜੇ ਹੋ, ਇੱਥੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਨਹੀਂ ਚੱਲਦਾ ਹੈਗਾ। ਇੱਥੇ ਕੋਈ ਅੱਜ ਦਾ ਰੌਲਾ ਨਹੀਂ ਹੈਗਾ ਖੱਡ ਦਾ। ਇੱਥੇ ਪੰਦਰਾਂ ਸਾਲ ਤੋਂ ਦਸ ਬਾਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਵੀ ਪ੍ਰਾਈਵੇਟ ਲੁੱਟ ਕੇ ਲੈ ਗਏ, ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਪ੍ਰਾਈਵੇਟਾਂ ਨੇ ਰੱਜ ਕੇ ਲੁੱਟਿਆ, ਤੇ ਜਦੋਂ ਆ ਹੁਣ ਮੀਰ ਮੰਨੂ ਦੀ ਸਰਕਾਰ ਆ, ਹੁਣ ਵੀ ਇੱਥੇ ਵੱਡੀ ਲੁੱਟ ਹੋ ਰਹੀ ਹੈਗੀ ਆ। ਔਰ ਲੁੱਟ ਆ ਜਿਹੜੀ ਉਹ ਕੋਈ ਲੁਕੀ ਛਿਪੀ ਲੁੱਟ ਨਹੀਂ ਹੋ ਰਹੀ ਹੈਗੀ, ਦਿਨ ਦਿਹਾੜੇ ਲੁੱਟ ਹੋ ਰਹੀ ਆ। ਔਰ ਇੱਥੋਂ ਦੇ ਜਿਹੜੇ ਜੇ ਕੋਈ ਲੋਕ ਸੰਘਰਸ਼ ਕਰਦੇ ਨੇ, ਰੌਲਾ ਪਾਉਂਦੇ ਨੇ ਵੀ ਸਾਡੇ ਲੁੱਟ ਹੋ ਰਹੀ ਆ, ਤਾਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹਨਾਂ ਨੂੰ ਦਬਾਉਣ ਲਈ ਪ੍ਰਾਈਵੇਟ ਜਿਹੜੇ ਇੱਥੇ ਲੁੱਟ ਕਰ ਰਹੇ ਨੇ, ਉਹ ਲੋਕ ਆ ਜਿਹੜੇ ਉਹਨਾਂ ਨੂੰ ਦਬਾਉਣ ਲਈ ਬੜੇ ਭੈੜੇ ਭੈੜੇ ਢੰਗ ਤਰੀਕੇ ਵਰਤਦੇ ਹੈਗੇ ਆ। ਸ਼ਰੇਆਮ ਇੱਥੇ ਜਿਹੜੇ ਪ੍ਰਾਈਵੇਟ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਮਾਈਨਿੰਗ ਕਰ ਰਹੇ ਹੈਗੇ ਆ। ਦੂਸਰੀ ਗੱਲ, ਇੱਥੋਂ ਤਿੰਨ ਕਿਲੋਮੀਟਰ ਤੇ ਭਗਵੰਤ ਸਿੰਘ ਮਾਨ ਦਾ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਤਰਿਆ ਸੀ, ਗੋਰਸੀਆ ਖਾਨ ਮੁਹੰਮਦ। ਉਹ ਛੇ ਪਿਛਲੇ ਛੇ ਮਹੀਨੇ ਤੋਂ ਬਹੁਤ ਵਧੀਆ ਟੱਕ ਚੱਲਿਆ ਔਰ ਉੱਥੋਂ ਦੇ ਮਜ਼ਦੂਰਾਂ ਨੂੰ ਵੀ, ਉੱਥੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ। ਲੇਕਿਨ ਹੁਣ ਕੀ ਹਾਲ ਆ ਉੱਥੇ? ਹੁਣ ਉਹ ਟੱਕ ਆ ਜਿਹੜਾ, ਉਹ ਖੱਡ ਆ ਜਿਹੜੀ ਬੰਦ ਕੀਤੀ ਗਈ ਆ, ਉਹ ਟੱਕ ਖੱਡ ਉਦੋਂ ਹੀ ਚਲਾਈ ਜਾਂਦੀ ਆ ਜਦੋਂ ਇਹ ਪ੍ਰਾਈਵੇਟ ਜਿਹੜੇ ਲੋਕ ਨੇ, ਜਿਹੜੇ ਇੱਥੋਂ ਰੇਤਾ ਚੁੱਕਦੇ ਨੇ, ਜਦੋਂ ਉਹਨਾਂ ਦੀ ਉਹ ਮਨਜ਼ੂਰੀ ਦਿੰਦੇ ਨੇ। ਜਿਹੜਾ ਮਾਈਨਿੰਗ, ਜਿਹੜਾ ਜਲ ਵਿਭਾਗ ਹੈਗਾ ਵਾ, ਜਿਹੜੇ ਅਫਸਰ ਨੇ ਉਹ ਵੀ ਪ੍ਰਾਈਵੇਟਾਂ ਦੇ ਨਾਲ ਰਲੇ ਹੋਏ ਨੇ ਤੇ ਉਹ ਇੱਥੋਂ ਦੇ ਲੋਕਾਂ ਨੂੰ ਕੋਈ ਜਿਹੜਾ ਵਾ ਸਸਤਾ ਰੇਤਾ ਚੁੱਕਣ ਦੇ ਵਿੱਚ ਮਦਦ ਨਹੀਂ ਕਰਦੇ ਹੈਗੇ। ਜਦ ਕਿ ਦਰਿਆ ਦੇ ਵਿੱਚ ਰੇਤਾ ਪਿਆ ਸਸਤਾ ਮਿਲ ਸਕਦਾ, ਲੇਕਿਨ ਸਸਤਾ ਤਾਂ ਨਹੀਂ ਮਿਲਦਾ ਕਿਉਂਕਿ ਇਹ ਜਿਹੜੀ ਹੁਣ ਲੁੱਟ ਆ, ਕਿਉਂਕਿ ਉਹ ਬੰਦਿਆਂ ਨੇ ਨਾ ਤਾਂ ਕੋਈ ਟਰੈਕਟਰ ਲੈਣਾ, ਨਾ ਕੋਈ ਟਿੱਪਰ ਲੈਣਾ, ਉਹਨਾਂ ਨੇ ਇੱਕ ਕੰਪਿਊਟਰ ਜਿਹਾ ਚੱਕ ਕੇ ਲੈ ਆਉਂਦੇ ਆ ਤੇ ਪਿੰਡ ਦੇ ਵਿੱਚ ਆ ਕੇ ਬਹਿ ਜਾਂਦੇ ਆ ਤੇ ਦਸ ਦਸ ਲੱਖ ਰੁਪਈਆ ਰੋਜ਼ ਬੋਰੀਆਂ ਇਕੱਠ ਭਰ ਕੇ ਉਹ ਇੱਥੋਂ ਲੈ ਜਾਂਦੇ ਆ। ਉਹਨਾਂ ਦੀ ਕੋਈ ਪੁੱਛ ਨਹੀਂ, ਕੋਈ ਦੱਸ ਨਹੀਂ, ਕੋਈ ਇੱਥੇ ਜਾਂਚ ਨਹੀਂ ਹੋ ਰਹੀ। ਬੜੀਆਂ ਲੋਕਾਂ ਨੇ ਖਬਰਾਂ ਵੀ ਮੀਡੀਆ ਚ ਲਾਈਆਂ, ਅਰਜ਼ੀਆਂ ਵੀ ਦਿੱਤੀਆਂ, ਲੇਕਿਨ ਸੁਣਵਾਈ ਨਹੀਂ ਕੋਈ ਹੋ ਰਹੀ ਹੈਗੀ। ਤੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਤੁਹਾਡੇ ਵਿੱਚੋਂ ਇੱਕ ਸਾਨੂੰ ਇੱਕ ਜੋਸ਼ ਮਿਲਦਾ ਹੈਗਾ ਲੋਕਾਂ ਨੂੰ ਵੀ ਖਹਿਰਾ ਹੱਕ ਤੇ ਸੱਚ ਦੀ ਗੱਲ ਕਰਦਾ, ਤੇ ਤੁਸੀਂ ਹੱਕ ਸੱਚ ਬੋਲਣ ਕਰਕੇ ਤੁਸੀਂ ਖਮਿਆਜਾ ਵੀ ਵੱਡਾ ਭੁਗਤ ਚੁੱਕੇ ਹੋ, ਤੇ ਇਸ ਗੱਲ ਦੀ ਵੀ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ ਕਿ ਤੁਹਾਡੇ ਨਾਲ ਵੀ ਬਹੁਤ ਵੱਡਾ ਧੱਕਾ ਹੋਇਆ। ਸੱਚ ਬੋਲਣ ਵਾਲੇ ਨਾਲ ਧੱਕੇ ਹੁੰਦੇ ਹੀ ਆ। ਹੁਣ ਇੱਥੋਂ ਦੇ ਲੋਕ ਜੇ ਸੱਚ ਬੋਲਦੇ ਆ, ਜੇ ਇੱਥੋਂ ਦੀਆਂ ਬੀਬੀਆਂ ਸੱਚ ਬੋਲਦੀਆਂ ਨੇ, ਉਹਨਾਂ ਨੂੰ ਚਪੇੜਾਂ ਮਾਰੀਆਂ ਜਾਂਦੀਆਂ ਨੇ। ਔਰ ਉਹਨਾਂ ਨੂੰ ਉਹਨਾਂ ਨੇ ਜੇ ਇੱਕ ਪਰਿਵਾਰ ਐਸਾ ਕਿ ਉਹਨੇ ਚਾਰ ਕੁ ਦਿਨ ਪਹਿਲਾਂ ਟਰੈਕਟਰ ਟਰਾਲੀ ਲਿਆਂਦਾ, ਪ੍ਰਾਈਵੇਟ ਵਾਲੇ ਨੇ ਚੁਕਵਾ ਦਿੱਤਾ। ਉਹ ਬੀਬੀ ਸ਼ਰੇਆਮ ਇਹ ਗੱਲ ਪਿੱਟਦੀ ਆ ਵੀਡੀਓ ਦੇ ਵਿੱਚ ਕਿ ਮੈਂ ਸਿੱਧਵਾਂ ਥਾਣੇ ਵਾਲਿਆਂ ਤੋਂ ਹਫ਼ਤੇ ਬਾਅਦ ਪੱਚੀ ਹਜ਼ਾਰ ਰੁਪਈਆ ਦੇ ਕੇ ਆਪਦਾ ਟਰੈਕਟਰ ਟਰਾਲੀ ਛਡਵਾਇਆ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਰਿਸ਼ਵਤ ਬੰਦ ਕਰ ਦਿਆਂਗੇ, ਅਸੀਂ ਇਹ ਬਿਲਕੁਲ ਇਸ ਤਰ੍ਹਾਂ ਦਾ ਰਾਜ ਦਿਆਂਗੇ ਰਾਮ ਰਾਜ ਵਰਗਾ, ਉਹ ਸ਼ਰੇਆਮ ਲੋਕ ਜਿਹੜੇ ਹੈਗੇ ਦੋਸ਼ ਲਾ ਰਹੇ ਹੈਗੇ ਕਿ ਸਾਡੇ ਥਾਣਿਆਂ ਵਿੱਚ ਵੀ ਰਿਸ਼ਵਤ ਚੱਲਦੀ ਆ, ਰੇਤ ਮਾਫੀਏ ਦੇ ਲੋਕ ਰਲੇ ਹੋਏ ਨੇ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਸਿਵਲ ਪ੍ਰਸ਼ਾਸਨ ਆ ਜਾਂ ਜਿਹੜਾ ਦੂਜਾ ਸਾਡੇ ਪੁਲਿਸ ਦਾ ਪ੍ਰਸ਼ਾਸਨ ਆ, ਇਹਨਾਂ ਦੀ ਨਜ਼ਰਸਾਨੀ ਥੱਲੇ ਹੀ ਇਹ ਸਾਰਾ ਕੁਝ ਹੋ ਰਿਹਾ ਵਾ। ਇਹ ਜਿਹੜਾ ਸਾਨੂੰ ਤੇ ਐਂ ਲੱਗਦਾ ਜਿਹੜਾ ਸਾਡੇ ਇਲਾਕੇ 'ਚੋਂ ਲੁੱਟ ਹੋ ਰਹੀ ਆ ਤੇ ਜਿਹੜੇ ਇਸ਼ਤਿਹਾਰ ਛਪਦੇ ਨੇ, ਵੱਡੀਆਂ ਵੱਡੀਆਂ ਫੋਟੋਆਂ ਲੱਗਦੀਆਂ ਨੇ, ਜਾਂ ਜਿਹੜਾ ਹੈਲੀਕਾਪਟਰ 'ਚ ਤੇਲ ਪੈਂਦਾ ਵਾ, ਉਹ ਇਸੇ ਲੁੱਟ ਦਾ ਹੀ ਪੈਂਦਾ ਹੈਗਾ ਵਾ। ਬਾਕੀ ਤੁਸੀਂ ਜਿਹੜੀ ਗੱਲ ਕਰਨੀ ਕਰੋ।
ਲਓ ਜੀ, ਆ ਬਲਰਾਜ ਸਿੰਘ ਹੋਣਾ ਨੇ ਨਾ, ਆ ਦੇਖੋ ਕਿੰਨੀਆਂ ਅੱਛੀਆਂ ਗੱਲਾਂ ਕੀਤੀਆਂ ਇਹ ਕਿਰਤੀ ਕਿਸਾਨ ਯੂਨੀਅਨ ਦੇ ਲੀਡਰ। ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ, ਭਗਵੰਤ, ਇੱਕ ਫੰਕਸ਼ਨ ਕਰਦੇ ਆ ਤੁਸੀਂ, ਜਿਹੜੇ ਸਰਕਾਰੀ ਫੰਕਸ਼ਨ ਹੁੰਦੇ ਆ, ਹੋ ਸਕਦਾ ਚਲੋ ਕਈ ਵਾਰੀ ਜੈਨੂਅਨ ਵੀ ਬੰਦੇ ਆ ਜਾਂਦੇ, ਪਰ ਮੋਸਟਲੀ ਤੁਸੀਂ ਰੈਲੀਆਂ ਵਿੱਚ ਮਨਰੇਗਾ ਦੇ ਲੇਬਰ ਲੈ ਜਾਂਦੇ ਆ, ਜਿਹੜੇ ਆਟੇ ਦਾਲ ਦੇ ਲਾਭ ਪਾਤਰ ਆ ਪਿੰਡਾਂ ਚੋਂ, ਤੁਹਾਡੇ ਪੰਚਾਇਤ ਸੈਕਟਰੀ ਤੇ ਬੀਡੀਓ ਬੱਸਾਂ ਭਰਵਾ ਦਿੰਦੇ ਨੇ, ਤੁਸੀਂ ਰੈਲੀ ਕਰ ਲੈਂਦੇ ਆ। ਅਸਲ ਜ਼ਮੀਨੀ ਹਕੀਕਤ ਕਚਹਿਰੀ ਅੱਜ ਆ ਲੱਗੀ। ਕਰੀ ਕਰਨ ਤੇਜ਼ੀ ਨਾਲ ਘੁਮਾ ਦੇ ਕੈਮਰਾ ਕਰੀ ਜੱਸੀ, ਉਹ ਪਿੱਛੇ ਲੇਡੀਜ਼ ਘੁਮਾ ਦੇ ਤੇਜ਼ੀ ਨਾਲ। ਆ ਇਹਨੂੰ ਕਹਿੰਦੇ ਨੇ ਲੋਕ ਕਚਹਿਰੀ। ਮੈਂ ਇਹਨਾਂ ਨੂੰ ਕੁਝ ਨਹੀਂ ਜਾਣਦਾ ਕਿਸੇ ਨੂੰ, ਨਾ ਇਹ ਮੈਨੂੰ ਜਾਣਦੇ ਨੇ। ਇਹ ਮਾਈਨ ਗੈਰ ਕਾਨੂੰਨੀ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਅੱਜ ਇੱਥੇ ਹਰ ਤਰ੍ਹਾਂ ਦਾ ਵਿਅਕਤੀ, ਸਾਰੀਆਂ ਪਾਰਟੀਆਂ ਦੇ ਵਕਤ, ਹੋ ਸਕਦਾ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਝਾੜੂ ਨੂੰ ਵੋਟਾਂ ਪਾਈਆਂ, ਉਹ ਵੀ ਇੱਥੇ ਵਿਰਾਜਮਾਨ ਨੇ। ਅਗਰ ਤਾਂ ਤੁਸੀਂ ਕਹਿੰਦੇ ਸੀ ਨਾ ਅਸੀਂ ਜੀ ਸਾਨੂੰ ਵੀਡੀਓ ਪਾਓ ਜੀ, ਅਸੀਂ ਨੰਬਰ ਦਿਆਂਗੇ ਜੀ, ਅਸੀਂ ਐਕਸ਼ਨ ਲਿਆ ਕਰਾਂਗੇ ਜੀ, ਅਸੀਂ ਭ੍ਰਿਸ਼ਟਾਚਾਰ ਰੋਕਾਂਗੇ, ਤੇ ਆਹ ਵੀਡੀਓ ਤੈਨੂੰ ਪਾਤੀ ਆ ਮੈਂ। ਜੇ ਤਾਂ ਹੁਣ ਤੁਹਾਡੇ 'ਚ ਕੋਈ ਮਾਦਾ ਹੈ ਸੱਚਾਈ ਦਾ, ਤੇ ਫਿਰ ਤਾਂ ਤੁਹਾਨੂੰ ਤੁਰੰਤ ਆਹ ਖੱਡਾਂ ਦੀ ਜਿਹੜੀ ਮੈਂ ਨਾਮ ਲਿਆ, ਤਿੰਨ ਖੱਡਾਂ ਦੀ ਜਾਣਕਾਰੀ ਲੈਣੀ ਚਾਹੀਦੀ ਆ। ਔਰ ਜਿਹੜੇ ਪੋਲੀਟੀਕਲ ਕੋਈ ਨੂੰ ਪੈਟਰਨਾਈਜ਼ ਕਰਦਾ, ਹੋ ਸਕਦਾ ਨਾ ਕਰਦੇ ਹੋਣ, ਪਰ ਅਗਰ ਉਹ ਕਰਦੇ ਨੇ, ਤਹਿ ਤੱਕ ਜਾ ਕੇ ਅਗਰ ਤੁਸੀਂ ਐਕਸ਼ਨ ਲਓਗੇ, ਫਿਰ ਮੰਨਾਂਗੇ ਅਸੀਂ ਕਿ ਹਾਂ ਇੱਥੇ ਕੋਈ ਬਦਲਾਵ ਦੀ ਸਰਕਾਰ ਆ। ਵਰਨਾ ਅੱਜ ਦਾ ਹੁਣੇ ਬਲਰਾਜ ਸਿੰਘ ਉਹਨਾਂ ਨੇ ਕਿਹਾ ਜੋ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਸੀਗਾ ਜਾਂ ਪਿਛਲੇ ਵੀਹ ਸਾਲਾਂ ਤੋਂ ਚੱਲਦਾ ਸੀਗਾ, ਇੱਥੇ ਕੋਈ ਬਦਲਾਵ ਨਹੀਂ ਆਇਆ ਹਲੇ, ਇੱਥੇ ਵੱਧ ਰਿਹਾ ਕੰਮ ਸਗੋਂ। ਜਿਹੜਾ ਅਗਲਾ ਆਉਂਦਾ ਉਹ ਮਗਰਲੇ ਦਾ ਰਿਕਾਰਡ ਤੋੜ ਕੇ ਉੱਤੇ ਨੂੰ ਜਾ ਰਿਹਾ ਵਾ, ਕਿਉਂਕਿ ਕਮਾਈ ਬਹੁਤ ਹੈਗੀ। ਮੈਂ ਦੱਸਤਾ ਤੁਹਾਨੂੰ ਕਿ ਇਹ ਤੁਸੀਂ ਕੇਜਰੀਵਾਲ ਸਾਹਿਬ ਨੇ ਆਪ ਹੀ ਕਿਹਾ ਸੀ ਵੀਹ ਹਜ਼ਾਰ ਕਰੋੜ ਦਾ ਧੰਦਾ ਵਾ, ਤੇ ਪੈਸਾ ਦਾ ਖਜ਼ਾਨੇ ਦੋ ਸੌ ਕਰੋੜ ਰੁਪਇਆ ਰਿਹਾ। ਉੱਨੀ ਹਜ਼ਾਰ ਅੱਠ ਸੌ ਕਰੋੜ ਰੁਪਇਆ ਕੇਜਰੀਵਾਲ ਸਾਹਿਬ ਹੁਣ ਦੋ ਸਾਲਾਂ ਤੋਂ ਕਿੱਥੇ ਜਾ ਰਿਹਾ, ਇਹ ਦੱਸਿਆ ਜਾਵੇ ਤਾਂ। ਔਰ ਰੇਤਾ ਬਾਜ਼ਾਰ 'ਚ ਤੇ ਤੁਹਾਡੇ ਰੇਟ ਦਾ ਅੰਤਰ ਹੈ। ਇੱਕ ਆ ਸਾਡਾ ਛੋਟਾ ਵੀਰ ਵੀ ਗੱਲ ਕਰਨਾ ਚਾਹੁੰਦਾ, ਇਹਦੀ ਵੀ ਗੱਲ ਸੁਣੋ ਥੋੜਾ ਸੰਖੇਪ ਬੇਟੇ, ਜਲਦੀ।
ਸਰਦਾਰ ਜੀ, ਮੈਂ ਬੋਹੜ ਸਿੰਘ ਪੰਚਾਇਤ ਮੈਂਬਰ ਅੱਕੂਵਾਲ ਤੋਂ ਬੋਲ ਰਿਹਾ। ਜੋ ਚੰਨੀ ਸਾਹਿਬ ਨੇ ਰੂਲ ਮੁਤਾਬਕ ਸਾਢੇ ਪੰਜ ਰੁਪਏ ਰੇਟ ਕੀਤਾ ਸੀਗਾ ਜੀ, ਉਹ ਸਾਨੂੰ ਸਾਢੇ ਪੰਜ ਰੁਪਏ ਰੇਟ ਨਹੀਂ ਮਿਲ ਰਿਹਾ, ਸਾਨੂੰ ਪੰਦਰਾਂ ਰੁਪਏ ਰੇਟ ਫੁੱਟ ਪ੍ਰਤੀ ਮਿਲ ਰਿਹਾ ਜੀ। ਬਾਕੀ ਜੋ ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਕਿਹਾ ਸੀਗਾ ਵੀ ਮੰਨ ਕੇ ਚੱਲ ਮੈਂ ਆਮ ਜਨਤਾ ਦਾ ਵੀ ਲੇਬਰ ਕੰਮ ਕਰੇਗੀ, ਇੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਾਂ ਪੋਪਲੇਨਾਂ ਉਤਾਰ ਕੇ ਇਹਨਾਂ ਨੇ ਕੰਮ ਕਰ ਰਿਹਾ ਜੀ। ਤੇ ਸਾਡੀ ਇਹੀ ਬੇਨਤੀ ਆ ਵੀ ਆ ਜਿਹੜੀ ਮਸ਼ੀਨਾਂ ਪੰਜਾਹ ਪੰਜਾਹ ਫੁੱਟ ਆ ਥੱਲੇ ਡੂੰਘੀ ਪਟਾਈ ਕਰ ਰਹੇ ਆ, ਇਹ ਬੰਦ ਹੋਣੀਆਂ ਚਾਹੀਦੀਆਂ ਤੇ ਲੇਬਰ ਇੱਥੇ ਕੰਮ ਕਰ ਸਕੇ ਜੀ।
ਠੀਕ, ਧੰਨਵਾਦ। ਇੱਕ ਵਾਰੀ ਮੈਂ ਫਿਰ ਖੁੱਲਾ ਸੱਦਾ ਦਿੰਦਾ, ਕਚਹਿਰੀ 'ਚੋਂ ਬੋਲਣਾ ਕਿਸੇ ਨੇ ਦੱਸੋ, ਕੋਈ ਦਿਲ ਕਰਦਾ ਕਿਸੇ ਦਾ ਗੱਲ ਕਹਿਣ ਨੂੰ? ਸੰਗਣਾ ਨਹੀਂਗਾ ਕਿਸੇ ਨੇ। ਕੋਈ ਮੇਰੀ ਬੀਬੀ ਭੈਣ ਨੇ ਬੋਲਣਾ ਕਿਸੇ ਨੇ? ਲਿਆਵਾਂ? ਹਲੋ, ਇੱਕ ਮਿੰਟ, ਕੌਣ ਹੈ? ਆ ਜਾਓ ਇਧਰ, ਆਓ ਮੋਹਰੇ, ਆਓ ਇਧਰ, ਆ ਜਾਓ ਮੋਹਰੇ ਮੇਰੇ ਕੋਲ।
ਅੱਛਾ, ਇੱਕ ਗੱਲ ਦੱਸ ਦਿਓ ਸਿਰਫ, ਤੁਹਾਨੂੰ ਤਕਲੀਫ ਹੈ ਜਦੋਂ ਟਿੱਪਰ ਟੁੱਪਰ ਲੰਘਦੇ ਨੇ?
ਹਾਂਜੀ, ਟਿੱਪਰਾਂ ਦੀ ਤਾਂ ਤਕਲੀਫ ਹੈਗੀ ਆ ਜੀ।
ਸਾਨੂੰ ਬਹੁਤ ਤਕਲੀਫ ਹੈ।
ਅਸੀਂ ਕਹਿੰਦੇ ਆ, ਹਾਂਜੀ, ਬੱਚੇ ਡਰਦੇ ਆ ਸਕੂਲ ਜਿਹੜੇ ਜਾਂਦੇ ਆ।
ਡਰਦੇ ਨੇ ਨਿਆਣਿਆਂ ਨੇ ਉਹਨਾਂ ਨੂੰ ਸੱਟਾਂ ਲੱਗ?
ਅਸੀਂ ਤਾਂ ਕਹਿੰਦੇ ਆ ਵੀ ਜੇ ਆ ਜਿਹੜੇ ਸਾਹਮਣੇ ਵਾਲੀ ਖੱਡ ਹੈਗੀ, ਜੇ ਸਹੀ ਹੈ ਇਹ ਚਲਾਉਣ, ਟਰਾਲੀਆਂ ਭਰਨ, ਪਰ ਜਿਹੜੇ ਉੱਪਰਲੇ ਹੈਗੇ ਆ ਜਲੰਧਰ ਵਾਲੀ ਖੱਡ, ਉਹ ਬਹੁਤ ਧੱਕਾ ਕਰਦੇ ਆ।
ਹਾਂ, ਜਲੰਧਰ ਵਾਲੀ ਖੱਡ। ਇੱਕ ਇੱਕ ਉਹ ਬੰਦ ਕਰਾਇਓ।
ਉਹਨਾਂ ਨੇ ਮੈਨੂੰ ਵੀ ਇੱਕ ਦਿਨ ਚੁਕਵਾ,
ਇੱਕ ਨਾਲ ਇਹ ਦੱਸੋ ਮੈਨੂੰ ਕਿ ਇਹ ਜਿਹੜਾ ਇਲਜ਼ਾਮ ਲੱਗ ਰਿਹਾ ਵਾ ਕਿ ਰਾਤ ਨੂੰ ਟਿੱਪਰ ਬਹੁਤ ਕੱਢੇ ਜਾਂਦੇ ਨੇ,
ਉਸ ਖੱਡ ਤੋਂ ਤਾਂ ਫਿਰ ਨਿਕਲਦੇ ਹੀ ਨੇ ਜੀ। ਉੱਥੇ ਤਾਂ ਉੱਥੇ ਤਾਂ ਮੈਨੂੰ ਵੀ ਉਹਨਾਂ ਫੜਾ ਦਿੱਤਾ ਸੀਗਾ, ਮੈਂ ਤਾਂ ਵਾਲੀ ਪੁਲਿਸ ਤੋਂ ਚੁਕਾ ਦਿੱਤਾ।
ਕਾਫੀ ਲੰਘਦੇ ਨੇ ਇੱਥੇ?
ਇੱਕ ਸਗਰਾਜ ਹੈਗਾ ਠੇਕੇਦਾਰ, ਮੇਰੀਆਂ ਦੋ ਗੁੱਡੀਆਂ ਨੇ ਤੇ ਬੇਟਾ ਨਹੀਂ, ਘਰ ਵਾਲਾ ਵੀ ਨਹੀਂ ਮੇਰਾ ਹੈਗਾ, ਤੇ ਮੇਰੇ ਪੇਕਾ ਪਿੰਡ ਹੈਗਾ, ਤੇ ਪਰ ਪਿੰਡ ਦਾ ਮਹਿਸੂਸ ਤਾਂ ਪਿੰਡ ਵਾਲਿਆਂ ਨੂੰ ਹੋਇਆ ਜਦੋਂ ਹੁਣ ਗੱਲ ਕਰ ਕੀਤੀ ਮਤਲਬ।
ਹਾਂ ਹਾਂ ਤੋ ਮਤਲਬ ਇਹ ਇੱਕ ਗੱਲ ਹੋਰ ਦੱਸੋ ਕਿ ਜੋ ਪਹਿਲਾਂ ਵਾਪਰ ਰਿਹਾ ਸੀ ਪੰਜਾਬ ਦੇ ਵਿੱਚ, ਮਗਰਲੀਆਂ ਸਰਕਾਰਾਂ ਦੇ ਵਿੱਚ ਚੱਲਦਾ ਸੀ ਧੰਦਾ, ਉਦਾਂ ਹੀ ਚੱਲ ਰਿਹਾ ਧੰਦਾ?
ਹਾਂਜੀ,
ਕੋਈ ਫਰਕ ਪਿਆ ਧੰਦੇ?
ਨਹੀਂ ਜੀ, ਉਹਦਾ ਤਾਂ ਵੱਧ ਗਿਆ ਉਹਦੇ ਨਾਲੋਂ ਤਾਂ ਪਹਿਲਾਂ।
ਵੱਧ ਗਿਆ ਵੱਧ ਗਿਆ ਹੋਰ।
ਇਹ ਨਜਾਇਜ਼ ਮਾਈਨਿੰਗ ਨਹੀਂ ਹੁੰਦੀ ਸੀ, ਦਿਨ ਪਰ ਰਾਤ ਹੁੰਦੀ ਹੈ, ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ।
ਅੱਛਾ, ਮਗਰਲੀਆਂ ਨਾਲੋਂ ਵੱਧ ਗਿਆ ਵਾ।
ਵੱਧ ਗਿਆ। ਦੇਖੋ ਹੁਣ ਰਾਤ ਨੂੰ ਤਾਂ ਸੌਂ ਹੀ ਨਹੀਂ ਹੁੰਦਾ, ਦਿਨ ਪਰ ਰਾਤ ਚੱਲਦਾ, ਚੌਵੀ ਘੰਟੇ ਚੱਲਦਾ।
ਓਕੇ,
ਅੱਗੇ ਤਾਂ ਕਿਤੇ ਇੱਕ ਟਾਈਮ ਰਾਤ ਨੂੰ ਬੰਦ ਹੁੰਦਾ, ਰਾਤ ਨੂੰ ਨਹੀਂ ਬੰਦ ਹੁੰਦਾ।
ਰਾਤੋਂ ਰਾਤ ਸਾਰਾ ਰਾਤ ਚੱਲਦਾ ਰਹਿੰਦਾ?
ਹਾਂਜੀ ਹਾਂਜੀ ਹਾਂਜੀ, ਰਾਤ ਵੀ ਚੱਲਦਾ।
ਸਾਰੀ ਚੱਲਦਾ ਹੈ, ਸਾਰੀ ਰਾਤ ਚੱਲਦਾ ਹੈ। ਇੰਨਾ ਸਾਨੂੰ ਦੁਖੀ ਕਰ ਰਿਹਾ ਨਾ ਟਿੱਪਰ ਵਾਲੇ। ਅਸੀਂ ਜਾਂ ਮੋਟਰਸਾਈਕਲ ਲੈ ਕੇ ਚੱਲੇ ਆ, ਉਹਨੇ ਰਾਹ ਕਹਿੰਦੇ ਆਜੋ ਆਜੋ ਆਜੋ। ਜਦੋਂ
ਕਿੱਥੇ ਭਗਵੰਤ ਮਾਨ? ਮਾਨ ਸਾਹਿਬ, ਆ ਸੁਣ ਲਓ, ਇਹਨੂੰ ਕਹਿੰਦੇ ਨੇ ਓਪਨ ਲੋਕ ਕਚਹਿਰੀ। ਕੀ ਵਾਤਾਵਰਨ ਹੈਗਾ, ਤੁਹਾਡੇ ਸਾਹਮਣੇ ਆ ਗਿਆ, ਸਾਰੇ ਆਫੀਸਰ ਵੀ ਦੇਖਦੇ ਹੋਣਗੇ ਅਗਰ ਦੇਖੋਗੇ ਤਾਂ। ਇਨਸਾਫ ਕਰੋ ਯਾਰ, ਤੁਹਾਨੂੰ ਇਨਸਾਫ ਵਾਸਤੇ ਬਿਠਾਇਆ ਵਾ। ਤੁਸੀਂ ਆਪਣੇ ਪੋਲਿ- ਸਿਆਸੀ ਵਿਰੋਧੀਆਂ ਦੇ ਤਾਂ ਪੰਜ ਮਿੰਟ ਚ ਪਰਚਾ ਦਰਜ ਕਰਦੇ ਹੋ, ਪੰਜ ਮਿੰਟ ਪੰਜ ਮਿੰਟ ਚ, ਤੇ ਕਿਉਂ ਨਹੀਂ ਫੜਦੇ ਤੁਸੀਂ ਗੈਰ ਕਾਨੂੰਨੀ ਮਾਈਨਿੰਗ? ਤੁਹਾਨੂੰ ਕੋਈ ਸਪੈਸ਼ਲ ਕੀ ਤੁਹਾਨੂੰ ਕੋਈ ਉਹਦੇ- ਉਹਦੇ ਵਿੱਚੋਂ ਹਿੱਸਾ ਮਿਲ ਰਿਹਾ ਵਾ? ਇਸੇ ਕਰਕੇ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਦੇ ਹੋਵੋਗੇ ਨਾ। ਸੋ ਹੋਰ ਕਿਸੇ ਨੇ ਮੇਰੇ ਵੀਰ ਗੱਲ ਕਰਨੀ ਹਾਲੇ? ਫੜ, ਇੰਟਰੋਡਕਸ਼ਨ ਦੇ ਦੇ ਤੇਜ਼ੀ ਨਾਲ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮੇਜਰ ਸਿੰਘ ਹੈ ਜੀ, ਪਿੰਡ ਅੱਕੂਵਾਲ ਦਾ ਰਹਿਣ ਵਾਲਾ ਜੀ। ਸਰ, ਜਿੱਦਾਂ ਇਹ ਆਪਣੇ ਜ- ਲੰਘਦੇ ਆ ਜੀ ਟ- ਸਕੂਲ ਬੱਸਾਂ, ਬਹੁਤ ਔਖਾ ਹੁੰਦਾ ਜੀ ਸਾਰੇ ਬੱਚਿਆਂ ਦਾ ਜੀ ਲੰਘਣਾ। ਸਵੇਰੇ ਜੋ ਟਿੱਪਰ ਆਉਂਦੇ ਆ ਲਗਾਤਾਰ ਸੌ ਸੌ, ਲੰਘਣਾ ਬਹੁਤ ਔਖਾ। ਮੋਟਰਸਾਈਕਲ ਤੇ ਨਹੀਂ ਲੰਘਿਆ ਜਾਂਦਾ, ਬੱਸਾਂ ਦਾ ਲੰਘਿਆ ਕੀ ਜਾਣਾ, ਲੇਟ ਹੋ ਜਾਂਦੀਆਂ ਜੀ ਬੱਸਾਂ ਜੀ। ਤੇ ਆ ਸਰ, ਇੱਕ ਆ ਵੀ ਹੈਗਾ ਸੀ, ਧਮਕੀਆਂ ਦਿੰਦੇ ਸੀਗੇ, ਆ ਰਿਕਾਰਡਿੰਗ ਹੈਗੀ ਆ ਜੀ।
ਕਰਦਾ ਹੁਣੇ ਕਰਦਾ। ਕਿੱਥੇ ਆ ਚਰਨਜੀਤ? ਹੈਲੋ ਹੈਲੋ, ਹਾਂ, ਚਰਨਜੀਤ ਨਾਲ ਗੱਲ ਕਰ ਮੇਰੀ।
ਦੇਖੋ, ਇਹ ਜਿਹੜੀ ਧਮਕੀਆਂ ਧਮਕੀਆਂ ਨਾ, ਇਹ ਮਾਫੀਆ, ਆਰਗੇਨਾਈਜ਼ਡ ਮਾਫੀਆ ਵਾ। ਤਾਂ ਕਰਕੇ ਇਦਾਂ ਦੇ ਬੰਦੇ, ਜਿਹੜਾ ਵੀ ਮਾੜਾ ਜਿਹਾ ਬੋਲਦਾ, ਕੋਈ ਬਿਆਨ ਦਿੰਦਾ, ਕੋਈ ਉੱਠਦਾ, ਕੋਈ ਕੰਪਲੇਂਟ ਕਰਦਾ, ਉਹਨੂੰ ਫਿਰ ਧਮਕੀਆਂ ਆਉਣਗੀਆਂ, because mafia wants to earn. It is it is very easy money. ਇੱਕ ਹੈਗਾ, ਇਹਨਾਂ ਨੇ ਵਿਚਾਰਿਆਂ ਨੇ ਸਾਰੀ ਦਿਹਾੜੀ ਇਹਨੇ ਲੇਬਰ ਕਰਨੀ ਆ ਤੇ ਇਹਨੂੰ ਸ਼ਾਮ ਨੂੰ ਚਾਰ ਤਿੰਨ ਚਾਰ ਸੌ ਰੁਪਿਆ ਦਿਹਾੜੀ ਮਿਲਣੀ ਆ। ਇੱਕ ਹੈਗਾ ਟਿੱਪਰ ਭਰਿਆ ਤੇ ਰੁਪਈਆ ਪੱਚੀ ਹਜ਼ਾਰ ਵੱਟਤੇ ਆ, ਤੇ ਭਾਵੇਂ ਦਸ ਭਰੇ ਤਾਂ ਢਾਈ ਲੱਖ ਵੱਟਤੇ ਆ, ਤੇ ਜੇ ਸੌ ਭਰ ਲਿਆ ਤੇ ਕਿੰਨਾ ਬਣ ਗਿਆ ਮੈਨੂੰ ਪਤਾ ਨਹੀਂਗਾ, ਢਾਈ ਕਰੋੜ ਰੁਪਈਆ ਬਣ ਗਿਆ। ਸੋ ਮਾਨ ਸਾਹਿਬ, ਅਸਲੀ ਅਸਲੀਅਤ ਪੰਜਾਬ ਦੀ ਨੂੰ ਤੁਹਾਨੂੰ ਜਾਣੂ ਕਰਾਉਣ ਵਾਸਤੇ ਮੈਂ ਚੱਲ ਕੇ ਆਇਆ ਵਾਂ, ਔਰ ਮੈਨੂੰ ਪਤਾ ਵਾ ਕਿ ਹੁਣ ਤੁਹਾਨੂੰ ਚੀਜ਼ਾਂ ਚੁੱਭਦੀਆਂ ਹੋਣਗੀਆਂ, ਚੁੱਭ ਲੈਣ ਕੋਈ ਗੱਲ ਨਹੀਂ ਗੀ, ਪਰ ਜੋ ਸਾਡਾ ਇੱਕ ਫਰਜ਼ ਹੈਗਾ ਮੈਂ ਕਰਨਾ। ਮੈਂ ਲੋਕਲ ਮੀਡੀਆ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਹਾਡੇ ਕਰਕੇ ਗੱਲ ਉੱਠ ਰਹੀ ਆ, ਤੁਸੀਂ ਬਹੁਤ ਦੂਰ ਦੀ ਆਵਾਜ਼ ਪਹੁੰਚਾਈ ਆ। ਆ ਲਓ, ਆ ਜਾਓ,
ਸਰ, ਜਿੱਦਾਂ ਇਹ ਭਗਵੰਤ ਮਾਨ ਕਹਿੰਦਾ ਸੀਗਾ ਜੀ, ਜਿੱਦਾਂ ਬਾਹਰ ਬੱਚੇ ਜਾਂ ਬਾਹਰ ਚੱਲੇ ਆ ਜੀ ਬੱਚੇ। ਸਰ, ਜਦ ਭਗਵੰਤ ਮਾਨ ਕਹਿੰਦਾ ਸੀ ਸਾਰੇ ਬਾਹਰ ਚੱਲੇ ਆ ਜੀ, ਬਾਹਰ ਕਿਉਂ ਨਾ ਜਾਣ ਜੀ?
ਜਲਦੀ ਜਲਦੀ ਕਰੋ।
ਜਿੱਦਾਂ ਇੱਥੇ ਹੁਣ ਰਹਿਣਾ ਬੜਾ ਔਖਾ ਸਾਨੂੰ ਆਪ, ਮੈਨੂੰ ਆਪ ਲੱਗਦਾ ਮੈਂ ਪੰਜਾਬ 'ਚ ਰਹੂੰਗਾ, ਪਰ ਜਿੱਦਾਂ ਦੇ ਇੱਥੇ ਹਾਲਾਤ ਆ, ਨਾ ਪੁਲਿਸ ਕਾਰਵਾਈ ਸੁਣਦੀ ਨਾ ਕੁਛ, ਕੋਈ ਨਹੀਂ ਸੁਣਦਾ ਜੀ।
ਕਰੈਕਟ। ਆ ਵੀ ਆ ਗਿਆ ਐਂਗਲ ਕਿ ਬਾਹਰ ਕਿਉਂ ਜਾ ਰਹੇ ਨੇ ਬੱਚੇ, ਕਿਉਂਕਿ ਇੱਥੇ ਸੁਣਵਾਈ ਕੋਈ ਨਹੀਂ ਗੀ, ਧੱਕਾ ਹੋ ਰਿਹਾ ਵਾ ਤੇ ਅਗਲੇ ਡਰਦੇ ਆ। ਭੈਣ ਜੀ, ਆ ਲਓ, ਆਪਣੀ ਇੰਟਰੋਡਕਸ਼ਨ ਦੇ ਦਿਓ ਥੋੜੀ ਤੇਜ਼ੀ ਨਾਲ।
ਮੇਰਾ ਨਾਮ ਭੁਪਿੰਦਰ ਕੌਰ, ਮੈਂ ਪੰਚਾਇਤ ਮੈਂਬਰ ਹਾਂ ਪਿੰਡ ਅੱਕੂਵਾਲ ਦੀ। ਤੇ ਜਦੋਂ ਦੀ ਮਾਈਨਿੰਗ ਹੋ ਰਹੀ ਹੈ, ਟਿੱਪਰ ਦਿਨ ਰਾਤ ਹੀ ਲੰਘ ਰਹੇ ਨੇ। ਇੱਥੋਂ ਲੋਕੀ ਇੰਨੇ ਆਮ ਲੋਕ ਪਰੇਸ਼ਾਨ ਹੈਗੇ ਕਿ ਲੰਘਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ। ਇੱਥੋਂ ਜਿਹੜੇ ਪ੍ਰਾਈਵੇਟ ਬੱਚੇ ਪੜ੍ਹ ਰਹੇ ਨੇ, ਸਕੂਲ ਜਾਂਦੇ ਨੇ, ਉਹਨਾਂ ਨੂੰ ਵੀ ਲੰਘਣਾ, ਇਹਨਾਂ ਗੱਡੀਆਂ ਆ ਹੀ ਨਹੀਂ ਰਹੀਆਂ ਹੈਗੀਆਂ। ਬੱਚਿਆਂ ਦੇ ਹੁਣ ਜਿਸ ਤਰ੍ਹਾਂ ਪੇਪਰ ਚੱਲ ਰਹੇ ਨੇ, ਉਹ ਵੀ ਮੁਸ਼ਕਿਲ ਆ ਰਹੀ ਹੈਗੀ ਹੈ, ਕਿਉਂਕਿ ਘੰਟਾ ਘੰਟਾ ਤਾਂ ਇੱਥੇ ਲੱਗ ਜਾਂਦੇ, ਦੋ ਤਿੰਨ ਦਿਨ ਦਿਨ ਵੈਨਸ ਹੀ ਨਹੀਂ ਆਉਂਦੇ ਨੇ, ਇੱਥੋਂ ਵਾਪਸ ਚਲੇ ਜਾਂਦੇ ਨੇ। ਉਹ ਖੁਦ ਕਹਿੰਦੇ ਨੇ ਵੀ ਡਰਾਈਵਰ ਵੀ ਇੱਥੋਂ ਤੰਗ ਹੋ ਜਾਂਦੇ ਨੇ, ਕਹਿੰਦੇ ਨੇ ਵੀ ਸਿੱਧਵਾਂ ਬੇਟ ਛੱਡ ਕੇ ਜਾਓ। ਫਿਰ ਸਾਨੂੰ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਜਾਂ ਇਦਾਂ ਮਹਿੰਗੇ ਫੀਸ ਇੰਨੀ ਭਰ ਕੇ ਸਾਨੂੰ ਕੀ ਫਾਇਦਾ ਉੱਥੇ ਪੜਾਉਣ ਦਾ?
ਤੁਸੀਂ ਇਸ ਚਾਹੁੰਦੇ ਆ ਕਿ ਸਾਰਾ ਗੈਰ ਕਾਨੂੰਨੀ ਧੰਦਾ ਜਿਹੜਾ ਚੱਲ ਰਿਹਾ ਬੰਦ ਹੋਵੇ?
ਹਾਂਜੀ, ਜਿਹੜਾ ਗੈਰ ਕਾਨੂੰਨੀ ਧੰਦਾ ਇਹ ਬੰਦ ਹੋਣਾ ਚਾਹੀਦਾ, ਖੱਡ ਬੰਦ ਹੋਣੀ ਚਾਹੀਦੀ।
ਸੁਣ ਲਿਆ ਜੀ, ਮੇਰਾ ਖਿਆਲ ਕਾਫੀ ਟਾਈਮ ਹੋ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਵਾਸਤੇ। ਇਹ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹ ਨਾ ਆਰਗੈਨਿਕ ਆਰਗੈਨਿਕ ਮੈਂ ਅਰੇਂਜ ਕੀਤਾ ਵਾ, ਇਹਦੇ 'ਚ ਕੋਈ ਇਹ ਮੈਨੂੰ ਇਹਨਾਂ ਇਹਨਾਂ ਚੋਂ ਮੈਨੂੰ ਪਰਸਨਲੀ ਕੋਈ ਨਹੀਂ ਜਾਣਦਾ। ਮੈਂ ਜਦੋਂ ਸੁਣਿਆ, ਇੱਕ ਮਨਿੰਦਰ ਹੈ ਸਾਡਾ ਬਹੁਤ ਅੱਛਾ ਜਰਨਲਿਸਟ ਹੈਗਾ, ਸ਼ਾਇਦ ਉਹਨਾਂ ਦਾ ਚੈਨਲ ਦਾ ਨਾਮ ਲੋਕ ਆਵਾਜ਼ ਹੈ, ਉਹਦਾ ਲੋਕ ਆਵਾਜ਼। ਮੈਂ ਉਹਦਾ ਜਦੋਂ ਸੁਣਿਆ ਇਨਵੈਸਟੀਗੇਟਿਵ ਰਿਪੋਰਟ, ਤਾਂ ਮੈਂ ਖੁਦ ਚੱਲ ਕੇ ਕੰਟੈਕਟ ਕਰਕੇ, ਲੱਭ ਕਰਕੇ ਇੱਥੇ ਪਹੁੰਚਿਆ ਵਾਂ। ਤਾਂ ਮੈਂ ਉਮੀਦ ਕਰਦਾ ਵਾਂ ਕਿ ਇਹਦੇ 'ਚ ਨਾ ਤਿੰਨ ਚਾਰ ਐਂਗਲਸ ਆ ਗਏ ਨੇ। ਇਹਦੇ 'ਚ ਮਾਫੀਆ ਐਂਗਲ ਆ ਗਿਆ, ਇਹਦੇ 'ਚ ਖਜ਼ਾਨੇ ਦੀ ਚੋਰੀ ਦਾ ਐਂਗਲ ਆ ਗਿਆ, ਇਹਦੇ 'ਚ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ, ਇਕੋਲੋਜੀ ਖਰਾਬ ਹੋ ਰਹੀ ਦਰਿਆਵਾਂ ਦੀ, ਉਹ ਵੀ ਐਂਗਲ ਆ ਗਿਆ ਵਾ। ਇਹਦੇ 'ਚ ਹਰਾਸਮੈਂਟ ਆ ਗਿਆ, ਜਿਹੜੀਆਂ ਬੱਚੀਆਂ ਲੜਕੀਆਂ ਸਕੂਲ ਛੋਟੇ ਬੱਚੇ ਜਾਂਦੇ ਨੇ, ਔਰਤਾਂ ਨੂੰ ਘਰਾਂ ਨੂੰ ਰਾਤ ਨੂੰ ਡਿਸਟਰਬੈਂਸ, ਐਕਸੀਡੈਂਟ, ਇੰਜਰੀਜ਼, ਉਹ ਵੀ ਐਂਗਲ ਆ ਗਿਆ। ਤੇ ਇਹਨੇ ਆ ਵੀ ਐਂਗਲ ਕਰਤਾ ਮੁੰਡੇ ਨੇ ਕਿ ਬਾਹਰ ਜਾਣ ਨੂੰ ਕਿਉਂ ਦਿਲ ਕਰਦਾ ਵਾ, ਕਿਉਂਕਿ ਇੱਥੇ ਕਿਸੇ ਦੀ ਸੁਣਵਾਈ ਨਹੀਂ। ਨਾ ਸੁਣਵਾਈ ਦਾ ਐਂਗਲ ਵੀ ਆ ਗਿਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਕਰਪਸ਼ਨ ਦਾ ਐਂਗਲ ਵੀ ਆ ਗਿਆ। ਔਰ ਇਸ ਕਰਪਸ਼ਨ ਵਿੱਚ ਤੁਹਾਡੇ ਮੌਜੂਦਾ ਰੂਲਿੰਗ ਪਾਰਟੀ ਦੇ ਐਮਐਲਏ ਦਾ ਪਿੱਛੋਂ ਹੱਥ ਵੀ ਨਜ਼ਰ ਆ ਗਿਆ। What all is happening? ਹੁਣ ਦੇਖੋ, ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਜਾਂਚ ਕਦੀ ਕਿੱਕੀ ਦੀ ਕਰਾ ਲਓ ਜੀ, ਕਦੀ ਫਲਾਨੇ ਦੀ, ਸੋਨੀ ਦੀ ਕਰਾ ਲਓ ਜੀ, ਓਪੀ ਸੋਨੀ ਦੀ, ਕਦੀ ਕਿਸੇ, ਸਾਰਿਆਂ ਦੇ ਖਿਲਾਫ ਕੰਪਲੇਂਟਸ, ਇਨਕੁਆਇਰੀਆਂ ਖੁੱਲੀਆਂ ਹੋਈਆਂ ਨੇ। ਕੀ ਮਾਨ ਸਾਹਿਬ, ਤੁਸੀਂ ਆਪਣੇ ਐਮਐਲਏ ਜਿਹੜੇ ਦਿਨਾਂ ਦੇ ਵਿੱਚ ਪਲਾਟ ਲੈ ਲੈਂਦੇ ਨੇ ਔਰ ਦਿਨਾਂ ਦੇ ਵਿੱਚ ਹੀ ਉਹ ਕਰੋੜਾਂ ਰੁਪਏ ਦੀਆਂ ਕੋਠੀਆਂ ਬਣਾਉਣ ਲੱਗ ਜਾਂਦੇ ਨੇ, ਕਿ ਉਹਨਾਂ ਦੀ ਵੀ ਜਾਂਚ ਤੁਹਾਡੀ ਵਿਜੀਲੈਂਸ ਬਿਊਰੋ ਕਰੇਗੀ ਕਿ ਇਕੱਲੇ ਚੁਣ ਚੁਣ ਕੇ ਆਪਣੇ ਓਪੋਨੈਂਟਸ ਦੀ ਜਾਂਚ ਤੱਕ ਹੀ ਸੀਮਿਤ ਰਹੇ? ਫਿਰ ਇਹ ਸਾਬਤ ਹੋ ਜਾਂਦਾ ਕਿ ਸਰਾਸਰ ਗਲਤ ਆ। ਬੋਲਦੇ ਹੋਏ ਬਲਰਾਜ ਸਿੰਘ ਨੇ ਕਿਹਾ ਕਿ ਖਹਿਰੇ ਨਾਲ ਬੜਾ ਧੱਕਾ ਹੋਇਆ। ਚਲੋ, ਉਹ ਤਾਂ ਵਾਹਿਗੁਰੂ ਬੈਠਾ ਵਾ ਬਚਾਉਣ ਵਾਲਾ। ਔਰ ਮੈਂ ਧੱਕਾ ਵੀ ਜੇ ਅਗਰ ਹੋਇਆ ਮੇਰੇ ਨਾਲ, ਮੈਂ ਝੱਲਿਆ ਵਾ, ਕਿਉਂਕਿ ਲੋਕਾਂ ਦੀ ਖਾਤਰ ਆਵਾਜ਼ ਉਠਾਉਣ ਦਾ ਕੀਮਤ।
ਜ਼ਿੰਦਗੀ ਵਿੱਚ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਕੋਈ ਬੋਲਣਾ ਚਾਹੁੰਦਾ ਤੁਹਾਡੇ ਤੋਂ ਬੇਟੇ?
ਸਰ ਜੀ।
ਜਲਦੀ ਆ, ਛੇਤੀ।
ਮਰ ਗਿਆ।
ਕੁਝ ਖਾਸ ਗੱਲ ਕਹਿਣੀ ਹੁਣ ਰਹਿ ਗਈ, ਲੰਬਾ ਹੋ ਗਿਆ। ਹਾਂ।
ਦੇਖੋ ਵੇਖੋ, ਟਿੱਪਰ ਜਾਂਦਾ ਸੀਗਾ, ਮੁੰਡਾ ਮੇਰਾ ਲੈ ਕੇ ਚੱਲਾ ਸੀਗਾ। ਜਦੋਂ ਟਿੱਪਰ ਨੂੰ ਅਸਾਂ ਹੱਥ ਦਿੱਤਿਆ, ਉਦੋਂ ਟਿੱਪਰ ਵਾਲਾ ਕਹਿੰਦਾ ਲੰਘਾ ਲਓ, ਲੰਘਾ ਲਓ। ਜਦੋਂ ਮਾੜਾ ਜੀ ਕੱਟ ਮਾਰਾ, ਅਸੀਂ ਥੱਲੇ ਡਿੱਗ ਪਏ।
ਓਹੋ।
ਆ ਮੇਰੇ ਗੋਡੇ ਨੂੰ ਸੱਟ ਲੱਗ ਗਈ। ਇੰਨਾ ਧੱਕਾ ਹੋ ਰਹੀ ਆ।
ਆ- ਆ- ਕੋਈ ਨਹੀਂ।
ਅੱਛਾ ਨਾ ਸਰ ਜੀ, ਬਹੁਤ ਅਸਾਂ ਦੁਖੀ ਆ, ਪਰੇਸ਼ਾਨ ਆ ਸਰ।
ਕੋਈ ਨਹੀਂ, ਕੋਈ ਉਹ ਮੈਂ ਉੱਧਰ ਬੇਟੇ ਕਹਿ ਦਿੰਦਾ, ਮੈਂ ਹੀ ਕਹਿ ਦਿੰਦਾ।
ਬਹੁਤ ਦੁਖੀ ਆ ਸਰ। ਇੱਕ ਮਹੀਨਾ ਪੂਰਾ ਮੈਨੂੰ ਬੈਠੀ ਹੋ ਗਿਆ।
ਸੌ ਮੀਟਰ ਦੀ ਦੂਰੀ ਤੋਂ ਬੰਨ ਦੇ ਨੇੜੇ ਰੇਤਾ ਚੱਕਿਆ ਜਾ ਰਿਹਾ ਸਰ, ਜਦੋਂ ਪਾਣੀ
ਹਾਂ।
ਆ ਬੜਾ ਅੱਛਾ ਪੁਆਇੰਟ ਕਹਿਤਾ ਇਹਨੇ, ਮੈਂ ਕਹਿ ਦੇਣਾ। ਇਹ ਕਹਿੰਦਾ ਕਿ ਬੰਨ ਜਿਹੜਾ ਦਰਿਆ ਦਾ, ਉਹ ਫਲੱਡਸ ਕਿਉਂ ਆਉਂਦੇ ਨੇ? ਕਿਉਂਕਿ ਬੰਨ ਕਮਜ਼ੋਰ ਹੋ ਜਾਂਦੇ ਨੇ। ਬੰਨ ਦੇ ਇਰਦ ਗਿਰਦ ਸੌ ਫੁੱਟ ਤੋਂ ਰੇਤਾ ਚੱਕਣਗੇ, ਮਾਈਨਿੰਗ ਕਰਨਗੇ ਅ, ਗੈਰ ਕਾਨੂੰਨੀ, ਤੇ ਬ- ਬੰਨ ਤਾਂ ਟੁੱਟਣਾ ਹੀ ਟੁੱਟਣਾ। ਜਿੱਦਣ ਬੰਨ ਟੁੱਟ ਗਿਆ, ਇਹ ਸਾਰੇ ਪਿੰਡ ਜਿਹੜੇ ਨੇ ਉਹ ਰੁੜ ਜਾਂਦੇ ਨੇ, ਫਸਲਾਂ ਖਰਾਬ ਹੋ ਜਾਂਦੀਆਂ। ਸੋ।